ਤੁਹਾਤੋਂ ਤਾਂ ਸਾਰੇ ਲੋਕ ਡਰਦੇ ਰਹਿੰਦੇ ਨੇ ਜਾਂ ਤੁਹਾਨੂੰ ਖੁਸ਼ੀਆਂ 'ਚ ਬੁਲਾਉਂਦੇ ਨੇ ਜਾਂ ਕਹਿੰਦੇ ਮਹੰਤਾਂ ਨਾਲ ਤਾਂ ਕੋਈ ਪੰਗਾ ਲੈਂਦਾ ਨਹੀਂ, ਪਰ ਕ੍ਰਿਸ਼ਾਨੂ ਨੇ ਤਾਂ ਕਹਿੰਦੇ ਤੁਹਾਨੂੰ ਵੀ ਨਹੀਂ ਬਖਸ਼ਿਆ।
ਉਹਨੇ ਅੱਗੇ ਮੁੰਡੇ ਨਾਲ ਗੱਲ ਕਰਾਈ, ਉਹ ਕਹਿ ਰਿਹਾ ਕਿ ਮੈਮ, ਜਿਵੇਂ ਆਪਾਂ ਕਰ ਹੀ ਦਿੰਦੇ ਆ ਨਾ ਵੀ ਮੈਂ ਤਾਂ ਸਟੂਡੈਂਟ ਆ ਜੇ ਹਨਾ, ਤੇ ਉਹ ਕਹਿੰਦੇ ਕਿ ਕੋਈ ਗੱਲ ਨਹੀਂ, ਤੁਹਾਨੂੰ ਅਸੀਂ ਰੈਗੂਲਰ ਕਰਾ ਦਿੰਦੇ ਹਾਂ, ਸਾਡੇ ਕੋਲ ਹੈਗਾ ਬੰਦਾ ਹਨਾ।
ਹੂੰ ਹੂੰ
ਮੈंने ਉਹਨੂੰ ਕਹਿਤਾ ਹਾਂ ਹਾਂ, ਮਜ਼ਾਕ 'ਚ ਕਹਿਤਾ ਮਤਲਬ ਕਿ।
ਹੂੰ
ਉਸ ਤੋਂ ਬਾਅਦ ਕਿਰਸ਼ਾਨੂ ਦੋ ਤਿੰਨ ਵਾਰ ਮੈਨੂੰ ਮਿਲਣ ਵੀ ਆਇਆ ਹਨਾ, ਬਕਾਇਦਾ ਪਟਿਆਲੇ ਅਸੀਂ ਬੈਠੇ ਵੀ ਗੱਲਬਾਤ ਵੀ ਕੀਤੀ ਹਨਾ। ਤੇ ਉਸ ਤੋਂ ਬਾਅਦ ਉਹਨੇ ਕਿਹਾ ਕਿ ਮੈਮ ਥੋੜ੍ਹਾ ਚੜਾਵਾ ਚੜਾਉਣਾ ਪੈਣਾ ਹੈ। ਮੈंने ਉਸ ਟਾਈਮ ਹੀ ਉਹਨੂੰ ਕਹਿਤਾ ਵੀ ਸੌਰੀ, ਮੈਂ ਜਿਹੜੀਆਂ ਚੀਜ਼ਾਂ ਦੇ ਖਿਲਾਫ ਆ ਨਾ, ਕਿ ਉਹਨਾਂ ਚੀਜ਼ਾਂ ਦੇ ਮੈਂ ਕਿਵੇਂ ਹੱਕ ਵਿੱਚ ਖੜੀ ਹੋ ਜਾ ਨਾ, ਵੀ ਬਾਅਦ 'ਚ ਮੇਰਾ ਇੱਕ ਫੇਸ ਸਭ ਦੇ ਸਾਹਮਣੇ ਆਵੇ, ਤੂੰ ਤਾਂ ਆਪਣੇ ਆਪ ਨੂੰ ਵੱਡੀ ਮੈਡਮ ਕਹਾਉਣੀ ਹੈ, ਤੂੰ ਤਾਂ ਖੁਦ ਰਿਸ਼ਵਤ ਦਿੰਦੀ ਸੀ।
ਹੂੰ ਤੁਸੀਂ ਬ- ਕ੍ਰਿਸ਼ਾਨੂ ਨਾਲ ਗੱਲਬਾਤ ਕੀਤੀ ਕਿ ਤੁਸੀਂ ਕਿੱਦਾਂ ਅਪਰੋਚ ਲਾਓਗੇ, ਕਿਵੇਂ ਮੈਨੂੰ ਸਰਕਾਰੀ ਨੌਕਰੀ ਦਵਾਓਗੇ, ਕਿਵੇਂ ਮੈਨੂੰ ਪੱਕੇ ਕਰਾਓਗੇ, ਕਿਹੜਾ ਤੁਹਾਡਾ ਲਿੰਕ ਹੈ, ਕਿਸ ਜ਼ਰੀਏ ਤੁਸੀਂ ਇਹ ਸਾਰਾ ਤਾਣਾ ਬਾਣਾ ਸੈੱਟ ਕਰ ਸਕਦੇ ਹੋ?
ਮੈਂ ਕਹਿੰਦੀ ਜੀ ਉਹਨੇ ਮੈਨੂੰ ਬੜੇ ਬੜੇ ਮੰਤਰੀਆਂ ਦੀਆਂ, ਆਈ ਪੀ ਐਸ ਆਫੀਸਰਾਂ ਦੀਆਂ ਸਾਰੀਆਂ ਫੋਟੋਆਂ ਦਿਖਾਈਆਂ ਸੀ ਉਸ ਟਾਈਮ। ਸ਼ਾਇਦ ਮੈਂ ਉਹਨਾਂ ਦੇ ਚਿਹਰੇ ਭੁੱਲ ਗਈ ਹੋਵਾਂ, ਪਰ ਮੈਨੂੰ ਇੰਨਾ ਯਾਦ ਹੈ।
ਸਿਸਟਮ ਤੇ ਸਵਾਲ ਖੜਾ ਕਰ ਰਹੇ ਹੋ, ਇੱਕ ਪਾਸੇ ਭੁੱਲਰ ਸਾਹਿਬ ਕੋਲੋਂ ਸਾਢੇ ਸੱਤ ਕਰੋੜ ਬਰਾਮਦ ਹੋਏ, ਗਹਿਣੇ ਬਰਾਮਦ ਹੋਏ ਆ, ਸ਼ਰ ਮਹਿੰਗੀ ਸ਼ਰਾਬ ਬਰਾਮਦ ਹੋਈ, ਸਾਰੇ ਸਿਸਟਮ ਨੂੰ ਦੇਖਦੇ ਕਿਵੇਂ ਹੋ?
ਬਿਲਕੁਲ।
ਇੱਕ ਅਫਸਰ ਦਾ ਕੁੰਡਾ ਖੋਲਿਆ ਜੀ।
ਕਰਪਸ਼ਨ ਸਿਰੇ ਤੋਂ ਸਿਰੇ ਚੱਲਦੀ ਹੈ, ਪਤਾ ਨਹੀਂ ਕਿੰਨੇ ਕੁ ਇਹੋ ਜਿਹੇ ਕ੍ਰਿਸ਼ਾਨੂ ਨੇ।
ਹੂੰ
ਫਿਰ ਪੱਤਰਕਾਰ ਮੈਨੂੰ ਸਵਾਲ ਕਰਦੇ ਨੇ ਵੀ ਇਹ ਕਿਵੇਂ ਹੋਊਗਾ ਠੀਕ ਜੀ, ਇਹ ਬਹੁਤ ਵੱਡਾ ਸਵਾਲ ਆ। ਹੁਣ ਇਹਦਾ ਮੈਂ ਕੀ ਜਵਾਬ ਦੇਵਾਂ ਵੀ ਕਿਵੇਂ ਠੀਕ ਹੋ ਸਕਦਾ ਹੈ? ਕਿ ਮੈਂ ਇਸ ਗੱਲ ਲਈ ਸਿਸਟਮ ਨੂੰ ਸੁਧਾਰ ਸਕਦੀ ਹਾਂ ਜਾਂ ਤੁਸੀਂ ਇਕੱਲੇ ਇਸ ਸਿਸਟਮ ਨੂੰ ਸੁਧਾਰ ਸਕਦੇ ਹੋ? ਨਹੀਂ, ਅਸੀਂ ਤਾਂ ਮਿਲ ਕੇ ਸੁਧਾਰ ਸਕਦੇ ਹਾਂ।
ਤੁਸੀਂ ਕਦੇ ਡੀਆਈਜੀ ਭੁੱਲਰ ਨੂੰ ਮਿਲੇ ਹੋ?
ਜਦੋਂ ਸਾਡਾ, ਮੈਂ ਸੱਚ ਦੱਸਾਂ ਜੀ,
ਹੂੰ
ਉਸ ਟਾਈਮ ਵੀ ਸਾਨੂੰ ਪਤਾ ਲੱਗਿਆ ਸੀ ਇਹ ਗੱਲ ਵੀ DIG ਭੁੱਲਰ ਨੇ ਕਿਤੇ ਨਾ ਕਿਤੇ ਸਿਮਰਨ ਦੀ ਮਦਦ ਕਰੀ ਹੈ। ਫਿਰ ਪੱਤਰਕਾਰ ਸਵਾਲ ਕੀ ਕਰਦੇ ਨੇ ਕਿ ਤੁਹਾਡਾ ਸਰਾਪ ਲੱਗ ਗਿਆ ਉਹਨੂੰ? ਅਸੀਂ ਕਿਹਾ ਜੀ ਸਾਡਾ ਸਰਾਪ ਨਹੀਂ ਲੱਗਿਆ, ਉਹ ਪਰਮਾਤਮਾ ਦੀ ਮਾਰ ਪੈ ਗਈ ਉਹਦੇ ਤੇ, DIG ਭੁੱਲਰ ਤੇ।
ਕਿਹਦੇ ਤੇ? ਸਤਿ ਸ਼੍ਰੀ ਅਕਾਲ, Daily Post Punjabi ਤੁਸੀਂ ਦੇਖ ਰਹੇ ਹੋ, ਮੈਂ ਹਾਂ ਗਗਨ ਸ਼ੁਕਲਾ। ਅੱਜ ਸਾਡੇ ਨਾਲ ਗੱਲਬਾਤ ਦੇ ਲਈ ਖਾਸ ਮਹਿਮਾਨ ਨੇ ਜਸਲੀਨ ਮਹੰਤ ਨੇ ਪਟਿਆਲੇ ਤੋਂ, ਉਹਨਾਂ ਨਾਲ ਗੱਲਬਾਤ ਕਰਾਂਗੇ, ਵਿਗੜੇ ਸਮਾਜਿਕ ਤਾਣੇ ਬਾਣੇ ਦੀ ਗੱਲਬਾਤ ਕਰਾਂਗੇ ਔਰ ਉਹਨਾਂ ਦੀ ਇੱਕ ਵੀਡੀਓ ਬਹੁਤ ਵਾਇਰਲ ਹੈ। ਸੀਬੀਆਈ ਵੱਲੋਂ ਕੀਤੀ ਕਾਰਵਾਈ ਤੋਂ ਬਾਅਦ DIG, Suspended DIG Harcharan Bhullar ਤੇ ਵਿਚੋਲੀਆ ਕ੍ਰਿਸ਼ਾਨੂ ਸੀਬੀਆਈ ਦੀ ਹਿਰਾਸਤ 'ਚ ਨੇ, ਇਸ ਵੇਲੇ ਜੁਡੀਸ਼ੀਅਲ ਕਸਟਡੀ ਤੇ ਨੇ ਭੁੱਲਰ ਸਾਹਿਬ ਤੇ ਕ੍ਰਿਸ਼ਾਨੂ ਜਿਹੜੇ ਨੇ ਉਹ ਰਿਮਾਂਡ ਤੇ ਨੇ। ਗੱਲਬਾਤ ਕਰਾਂਗੇ, ਸਭ ਤੋਂ ਪਹਿਲਾਂ ਤਾਂ ਇਹੀ ਗੱਲ ਕਰ ਲੈਣਾ ਮੈਮ, ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਤੁਹਾਡਾ।
ਤੁਹਾਤੋਂ ਤਾਂ ਸਾਰੇ ਲੋਕ ਡਰਦੇ ਰਹਿੰਦੇ ਨੇ ਜਾਂ ਤੁਹਾਨੂੰ ਖੁਸ਼ੀਆਂ 'ਚ ਬੁਲਾਉਂਦੇ ਨੇ ਜਾਂ ਕਹਿੰਦੇ ਮਹੰਤਾਂ ਨਾਲ ਤਾਂ ਕੋਈ ਪੰਗਾ ਲੈਂਦਾ ਨਹੀਂ, ਪਰ ਕ੍ਰਿਸ਼ਾਨੂ ਨੇ ਤਾਂ ਕਹਿੰਦੇ ਤੁਹਾਨੂੰ ਵੀ ਨਹੀਂ ਬਖਸ਼ਿਆ।
ਬਿਲਕੁਲ। ਬਿਲਕੁਲ ਨਹੀਂ, ਪਰ ਸ਼ਾਇਦ ਉਸ ਟਾਈਮ ਉਹਨੂੰ ਇਹ ਗੱਲ ਪਤਾ ਨਹੀਂ ਹੋਊਗੀ ਹੈ ਨਾ, ਕਿਉਂਕਿ ਮੈਂ ਉਸ ਟਾਈਮ ਮਤਲਬ ਕਿ ਐਡੀ ਪਾਪੂਲਰ ਨਹੀਂ ਸੀ ਹੈਗੀ, ਇੰਨੀ ਫੇਮਸ ਨਹੀਂ ਸੀ ਹੈਗੀ, ਅਤੇ ਨੋਰਮਲ ਜਸਲੀਨ ਇੱਕ ਨਰਸਿੰਗ ਦੀ ਡਿਊਟੀ ਕਰਦੀ ਤੀ ਨਾ, ਨੋਰਮਲ ਜਿਹੀ ਜ਼ਿੰਦਗੀ ਜਿਉਂਦੀ ਤੀ।
ਹੂੰ ਹੂੰ ਹੂੰ
ਇੱਕ ਕਾਲਜ ਲੈਵਲ 'ਤੇ ਜ਼ਰੂਰ ਜਸਲੀਨ ਮਸ਼ਹੂਰ ਸੀ ਹੈ ਨਾ, ਪਰ ਅੱਜ ਜਸਲੀਨ ਵਰਲਡ ਲੈਵਲ 'ਤੇ ਕਹਿ ਲਓ ਵੀ ਹੈ ਨਾ ਗੂਗਲ 'ਤੇ ਮਸ਼ਹੂਰ ਹੈ।
ਹੂੰ
ਪਰ ਅੱਜ ਜਸਲੀਨ ਪੂਰੇ ਵਰਲਡ 'ਚ ਮਸ਼ਹੂਰ ਆ, ਹਨਾ। ਪਰ ਉਸ ਟਾਈਮ ਜਸਲੀਨ ਮਸ਼ਹੂਰ ਨਹੀਂ ਸੀ ਹੈਗੀ ਜਦੋਂ ਇਹ ਇਨਸੀਡੈਂਟ ਹੋਇਆ ਸੀ। ਚਾਰ ਪੰਜ ਸਾਲ ਪੁਰਾਣੀ ਗੱਲ ਹੋ ਗਈ, ਵੱਧ ਹੀ ਹੋਣਾ ਟਾਈਮ ਤਾਂ ਇਹਨੂੰ।
ਅੱਛਾ, ਬ- ਦੱਸੋਗੇ ਤੂੰ ਵਿਸਤਾਰ ਨਾਲ ਦੱਸ ਸਕਦੇ ਹੋ ਤੁਹਾਡੀ ਤੇ ਕ੍ਰਿਸ਼ਾਨੂ ਦੀ ਗੱਲਬਾਤ ਕੀ ਹੋਈ ਸੀਗੀ?
ਗੱਲਬਾਤ ਐਵੇਂ ਹੋਈ ਵੀ ਮਤਲਬ ਕਿ ਤੱਕ ਮੈਨੂੰ ਲੱਗਦਾ ਕਿਸੇ ਨੇ ਮੇਰੇ ਮਤਲਬ ਮੈਨੂੰ ਉਹਨਾਂ ਨਾਲ ਮਿਲਾਇਆ, ਮੇਰੀ ਵਾਰਡ 'ਚ ਕੋਈ ਆਇਆ ਜਿੱਥੇ ਮੈਂ ਕੰਮ ਕਰਦੀ ਸੀ, ਆਪਣੀ ਨਰਸਿੰਗ ਦੀ ਡਿਊਟੀ ਕਰਦੀ ਸੀ ਉੱਥੇ। ਉਹ ਮਤਲਬ ਕਿ ਉਹਨੇ ਅੱਗੇ ਮੁੰਡੇ ਨਾਲ ਗੱਲ ਕਰਾਈ, ਉਹ ਕਹਿ ਰਿਹਾ ਕਿ ਮੈਮ, ਜਿਵੇਂ ਆਪਾਂ ਕਰ ਹੀ ਦਿੰਦੇ ਆ ਨਾ ਵੀ ਮੈਂ ਤਾਂ ਸਟੂਡੈਂਟ ਆ ਅਜੇ, ਹਨਾ, ਤੇ ਉਹ ਕਹਿੰਦੇ ਕਿ ਕੋਈ ਗੱਲ ਨਹੀਂ, ਤੁਹਾਨੂੰ ਅਸੀਂ ਰੈਗੂਲਰ ਕਰਾ ਦਿੰਦੇ ਹਾਂ, ਸਾਡੇ ਕੋਲ ਹੈਗਾ ਬੰਦਾ, ਹਨਾ। ਮੈਂਨੇ ਉਹਨੂੰ ਕਹਿਤਾ ਹਾਂ ਹਾਂ, ਮਜ਼ਾਕ 'ਚ ਕਹਿਤਾ ਮਤਲਬ ਕਿ। ਉਸ ਤੋਂ ਬਾਅਦ ਕਿਰਸ਼ਾਨੂ ਦੋ ਤਿੰਨ ਵਾਰ ਮੈਨੂੰ ਮਿਲਣ ਵੀ ਆਇਆ, ਹਨਾ, ਬਕਾਇਦਾ ਪਟਿਆਲੇ ਅਸੀਂ ਬੈਠੇ ਵੀ, ਗੱਲਬਾਤ ਵੀ ਕੀਤੀ, ਹਨਾ। ਤੇ ਉਸ ਤੋਂ ਬਾਅਦ ਉਹਨੇ ਕਿਹਾ ਕਿ ਮੈਮ ਥੋੜਾ ਚੜਾਵਾ ਚੜਾਉਣਾ ਪੈਣਾ ਹੈ।
ਕਿੰਨਾ ਕੁ ਚੜਾਵਾ?
ਮਤਲਬ ਕਹਿ ਲਓ ਵੀ ਮੈਂ ਤਾਂ ਉਸ ਟਾਈਮ ਉਹਨੂੰ ਇਹ ਗੱਲ ਹਾਮੀ ਨਹੀਂ ਭਰੀ ਨਾ ਵੀ ਕਿੰਨਾ ਚੜਾਵਾ ਚੜਾਉਣਾ ਪੈਣਾ ਜਾਂ ਕਿਉਂ ਚੜਾਉਣਾ ਪੈਣਾ। ਮੈंने ਉਸ ਟਾਈਮ ਹੀ ਉਹਨੂੰ ਕਹਿਤਾ ਵੀ ਸੌਰੀ, ਮੈਂ ਜਿਹੜੀਆਂ ਚੀਜ਼ਾਂ ਦੇ ਖਿਲਾਫ ਆ ਨਾ, ਕਿ ਉਹਨਾਂ ਚੀਜ਼ਾਂ ਦੇ ਮੈਂ ਕਿਵੇਂ ਹੱਕ ਵਿੱਚ ਖੜੀ ਹੋ ਜਾ ਨਾ, ਵੀ ਬਾਅਦ ਚ ਮੇਰਾ ਇੱਕ ਫੇਸ ਸਭ ਦੇ ਸਾਹਮਣੇ ਆਵੇ ਵੀ ਯਾਰ ਜਸਲੀਨ ਲੈ ਤੂੰ ਤਾਂ ਆਪਣੇ ਆਪ ਨੂੰ ਵੱਡੀ ਮੈਡਮ ਕਹਾਉਣੀ ਹੈ, ਤੂੰ ਤਾਂ ਖੁਦ ਰਿਸ਼ਵਤ ਦਿੰਦੀ ਸੀ। ਕਿਉਂਕਿ ਮੈਂ ਸ਼ੁਰੂ ਤੋਂ ਹੀ ਇਸ ਦੇ ਖਿਲਾਫ ਰਹੀ। ਮੈਂ ਨਰਸਿੰਗ ਕੀਤੀ, ਮੇਰੇ ਕਾਲਜ ਦੇ ਮੈਂ ਕਾਲਜ ਦੇ ਵਿੱਚ ਵੀ ਹੈ ਨਾ ਇੱਕ ਵਾਰ ਨਾ ਮਤਲਬ ਕਿ ਕਹਿ ਲਓ ਵੀ ਜੇ ਕਿਸੇ ਬੱਚੇ ਨਾਲ ਕਿਸੇ ਫੀਸ ਨੂੰ ਲੈ ਕੇ ਗਲਤ ਹੋ ਗਿਆ ਤਾਂ ਮੈਂ ਜਾ ਕੇ ਡਾਇਰੈਕਟਰ ਪ੍ਰਿੰਸੀਪਲ ਨੂੰ ਕਹਿਣਾ, ਮੈਡਮ ਇਹ ਗਲਤ ਗੱਲ ਹੈ ਤੁਹਾਡੀ।
ਅੱਛਾ, ਤੁਸੀਂ ਬ- ਕ੍ਰਿਸ਼ਾਨੂ ਨਾਲ ਗੱਲਬਾਤ ਕੀਤੀ ਕਿ ਤੁਸੀਂ ਕਿੱਦਾਂ ਅਪਰੋਚ ਲਾਓਗੇ, ਕਿਵੇਂ ਮੈਨੂੰ ਸਰਕਾਰੀ ਨੌਕਰੀ ਦਵਾਓਗੇ, ਕਿਵੇਂ ਮੈਨੂੰ ਪੱਕੇ ਕਰਾਓਗੇ, ਕਿਹੜਾ ਤੁਹਾਡਾ ਲਿੰਕ ਹੈ, ਕਿਸ ਜ਼ਰੀਏ ਤੁਸੀਂ ਇਹ ਸਾਰਾ ਤਾਣਾ ਬਾਣਾ ਸੈੱਟ ਕਰ ਸਕਦੇ ਹੋ?
ਮੈਂ ਕਹਿੰਦੀ ਜੀ ਉਹਨੇ ਮੈਨੂੰ ਬੜੇ ਬੜੇ ਮੰਤਰੀਆਂ ਦੀਆਂ, ਆਈਪੀਐਸ ਆਫੀਸਰਾਂ ਦੀਆਂ ਸਾਰੀਆਂ ਫੋਟੋਆਂ ਦਿਖਾਈਆਂ ਸੀ ਉਸ ਟਾਈਮ। ਸ਼ਾਇਦ ਮੈਂ ਉਹਨਾਂ ਦੇ ਚਿਹਰੇ ਭੁੱਲ ਗਈ ਹੋਵਾਂ, ਪਰ ਮੈਨੂੰ ਇੰਨਾ ਯਾਦ ਹੈ ਕਿਉਂਕਿ ਗੱਲ ਪੁਰਾਣੀ ਹੋ ਗਈ ਨਾ, ਕਿ ਉਹਨੇ ਮੈਨੂੰ ਕਈ ਆਈਪੀਐਸ ਪੀਸੀਐਸ ਅਫਸਰਾਂ ਦੇ ਚਿਹਰੇ ਦਿਖਾਏ ਨਾ ਕਿ ਇਹ ਸਾਡੇ ਸਾਰੇ ਮਤਲਬ ਕਿ ਵਿੱਚ ਨੇ। ਹੁਣ ਜੇ ਮੈਂ ਇਹ ਬਿਆਨ ਦਊਂਗੀ ਤਾਂ ਅਗਲੇ ਨੇ ਕਹਿਣਾ ਲਓ ਜੀ ਤੂੰ ਆਈਪੀਐਸ ਪੀਸੀਐਸ ਅਫਸਰਾਂ ਤੇ ਬਿਆਨ ਦਿੰਦੀ ਆ। ਕੀ ਇਕੱਲਾ ਕ੍ਰਿਸ਼ਾਨੂ ਹੀ ਇਸ ਗੱਲ ਲਈ ਜ਼ਿੰਮੇਵਾਰ ਸੀ ਜਾਂ ਇਕੱਲਾ ਭੁੱਲਰ ਸਾਹਿਬ ਇਸ ਗੱਲ ਲਈ ਜ਼ਿੰਮੇਵਾਰ ਨੇ ਵੀ ਜਿਹੜਾ ਹੁਣ ਤੱਕ ਹੋਇਆ, ਜਾਂ ਉਹ ਮੁੰਡਾ ਜਿਹਨੇ ਇਹਨਾਂ ਨੂੰ ਮਤਲਬ ਕਿ ਸਾਰੀ ਪਲੈਨਿੰਗ ਕਰਕੇ ਹੈ ਨਾ ਸੀਬੀਆਈ ਨੂੰ ਫੜਾਇਆ ਏ, ਉਹ ਇਸ ਗੱਲ ਲਈ ਜ਼ਿੰਮੇਵਾਰ ਆ? ਨਹੀਂ, ਇਹ ਤਾਂ ਹਜੇ ਬਹੁਤ ਕੜੀਆਂ ਜੁੜੀਆਂ ਹੋਈਆਂ ਨੇ ਕਿ ਕੱਲ ਜੇ ਮੈਂ ਇਕੱਲੀ ਕਰਪਸ਼ਨ ਕਰ ਰਹੀ ਹਾਂ ਨਾ ਤਾਂ ਮੇਰੇ ਸਾਰੇ ਲੋਕ ਖਿਲਾਫ ਨੇ। ਜਦੋਂ ਮੈਂ ਪ੍ਰਸ਼ਾਦ ਇਹ ਸਭ ਨੂੰ ਭੋਰਾ ਭੋਰਾ ਵੰਡਿਆ ਹੋਇਆ, ਸਭ ਦੇ ਹੱਥ 'ਚ ਥੋੜ੍ਹਾ ਥੋੜ੍ਹਾ ਪ੍ਰਸ਼ਾਦ ਹੈ, ਤਾਂ ਅਗਲਾ ਕਿਵੇਂ ਕਹਿ ਦੂ ਵੀ ਅਸੀਂ ਮਿੱਠਾ ਨਹੀਂ ਖਾਧਾ, ਜਦੋਂ ਪ੍ਰਸ਼ਾਦ ਤਾਂ ਸਭ ਦੇ ਹੱਥ 'ਚ ਹੈ।
ਮਿੱਠਾ ਸਾਰੇ ਖਾਂਦੇ ਆ।
ਮਿੱਠਾ ਤਾਂ ਸਾਰੇ ਹੀ ਖਾਂਦੇ ਨੇ, ਸਿਰੇ ਤੋਂ ਸਿਰੇ ਤੱਕ ਚੱਲਦਾ ਜੀ। ਕੀ ਨਹੀਂ ਚੱਲ ਕੀ ਤੁਸੀਂ ਕਿਹੜੇ ਕਿਹੜੇ ਗੱਲਾਂ ਕਰਦੇ ਹੋ ਹਨਾ ਵੀ ਇੱਕ ਪਤਾ ਨਹੀਂ ਬਿਆਨ ਨਹੀਂ ਆਉਂਦੇ। ਇੱਕ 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 ਬਜ਼ੁਰਗ ਦਾ ਬਿਆਨ ਆਇਆ, ਕਹਿੰਦੇ ਪਤਾ ਨਹੀਂ ਕਿੰਨੇ ਕੁ ਡੀਆਈਜੀ ਨੇ ਪੰਜਾਬ 'ਚ ਇਹੋ ਜਿਹੇ ਜਿਹੜੇ ਰਿਟਾਇਰਮੈਂਟ। ਮੈਂ ਨਾ ਇੱਕ ਡੀਆਈਜੀ ਸਾਹਿਬ ਦੇ ਘਰ ਨਾ ਵਧਾਈ ਲੈਣ ਗਈ, ਤਾਂ ਵਧਾਈ ਲੈਣ ਗਈ, ਉਹ ਇੱਥੇ ਹੀ ਪਟਿਆਲੇ 'ਚ ਰਹਿੰਦੇ ਨੇ ਡੀਆਈਜੀ, ਉਹ ਰਿਟਾਇਰ ਹੋ ਗਏ ਡੀਆਈਜੀ ਸਾਹਿਬ।
ਹੂੰ
ਤੇ ਉਹਨਾਂ ਦੇ ਘਰ ਵਧਾਈ ਲੈਣ ਗਈ ਤਾਂ ਉਹਨਾਂ ਨੇ ਸਾਨੂੰ ਕਿਹਾ, ਅਸੀਂ ਕਿਹਾ ਜੀ ਤੁਸੀਂ ਤਾਂ ਐਡੇ ਅਫਸਰ ਹੋ, ਸਾਨੂੰ ਤਾਂ ਮਤਲਬ ਕਿ ਵੱਧ ਕੇ ਵਧਾਈ ਦਿਓ ਤੁਸੀਂ ਸਾਰਿਆਂ ਤੋਂ, ਹਨਾ। ਚਲੋ ਉਹਨਾਂ ਨੇ ਆਪਣੇ ਸਾਡੇ ਨਾਲ ਬੈਠ ਕੇ ਗੱਲਬਾਤ ਕਰਕੇ ਸਾਨੂੰ ਵਧਾਈ ਵੀ ਦਿੱਤੀ।
ਹੂੰ
ਤੇ ਲਾਸਟ ਤੇ ਉਹਨਾਂ ਨੇ ਇੱਕ ਗੱਲ ਕਹੀ, ਕਹਿੰਦੇ ਇਹ ਮਤਲਬ ਉਹਨਾਂ ਨੇ ਮੇਰੀ ਬਾਂਹ ਫੜੀ, ਕਹਿੰਦੇ ਆ ਜਾ ਧੀਏ, ਤੈਨੂੰ ਇੱਕ ਚੀਜ਼ ਦਿਖਾਉਣੀ ਆ। ਤਾਂ ਮੈਂ ਗਈ ਅੰਦਰ, ਤਾਂ ਅੰਦਰ ਨਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕੀਤਾ ਹੋਇਆ ਸੀ, ਹਨਾ।
ਹੂੰ
ਤੇ ਮੈंने ਉੱਥੇ ਨਮਸਕਾਰ ਕੀਤੀ ਤੇ ਬਾਅਦ ਚ ਆ ਕੇ ਬਾਹਰ ਅਸੀਂ ਗੱਲਬਾਤ ਕਰਨ ਲੱਗੇ, ਚਾਹ ਪਾਣੀ ਪੀਣ ਲੱਗੇ ਬੈਠ ਕੇ।
ਹੂੰ
ਉਹ ਕਹਿੰਦੇ ਜ਼ਿੰਦਗੀ 'ਚ ਮੈਂ ਡੀ I ਜੀ ਰਿਹਾ, ਮੇਰੇ ਕੋਲ ਗਨਮੈਨ ਵੀ ਨੇ, ਹਨਾ, ਪਰ ਮੈਂ ਕਿਹਦੇ ਨਾਲ, ਮੈंने ਇੱਕ ਆਪਣਾ ਫਾਰਮ ਹਾਊਸ ਵੀ ਬਣਾਇਆ ਹੈ, ਹਨਾ। ਮੈਂ ਕਿਹਦੇ ਨਾਲ, ਮੇਰੀ ਇੱਕ ਕੋਠੀ ਆ ਨਾਰਮਲ ਜੀ, ਹੈ ਨਾ, ਕਿ ਐਡੀ ਵੱਡੀ ਕੋਠੀ ਨਹੀਂ ਹੈਗੀ, ਇਹ ਦੋ ਸੌ ਗੱਜ 'ਚ ਕੋਠੀ ਆ, ਹਨਾ। ਕਹਿੰਦਾ ਪਰ ਮੈਨੂੰ ਕੋਈ ਕਹਿ ਨਹੀਂ ਸਕਦਾ ਵੀ ਮੈਂ ਕਿਸੇ ਤੋਂ ਇੱਕ ਚਾਹ ਦਾ ਕੱਪ ਵੀ ਪੀਤਾ ਹੈ।
ਹੂੰ
ਕਹਿੰਦਾ ਮੈਂ ਆਪਣੇ ਬੱਚਿਆਂ ਦੇ ਸਿਰ ਤੇ ਹੱਥ ਰੱਖ ਕੇ ਕਸਮ ਖਾ ਸਕਦਾ ਹਾਂ, ਮੈਂ ਮਹਾਰਾਜ ਦੇ ਤਾਬਿਆਂ ਬੈਠ ਕੇ ਗੱਲ ਕਹਿ ਸਕਦਾ ਹਾਂ ਕਿ ਮੈਂ ਕਿਸੇ ਤੋਂ ਇੱਕ ਰੁਪਈਆ ਨਹੀਂ ਲਿੱਤਾ।
ਹੂੰ ਹੂੰ
ਇਹੋ ਜਿਹੇ ਵੀ ਲੋਕ ਨੇ। ਦੇਖੋ ਜੀ, ਮੈਂ ਮੈਨੂੰ ਪਤਾ ਹੈ ਨਾ, ਕਦੇ ਨਾ ਕਦੇ ਤਾਂ ਦੇਖੋ ਮੈਂ ਸਰਕਾਰ ਦੀ ਨਿਗਾਹ 'ਚ ਪੂਰੀ ਰਹਿੰਦੀ ਹਾਂ ਤੇ ਮੈਂ ਹਮੇਸ਼ਾ ਹੀ ਸੱਚ ਦੇ ਉੱਤੇ ਟਿੱਪਣੀ ਕਰਦੀ ਹਾਂ, ਮੈਂ ਕਦੇ ਝੂਠ ਤੇ ਨਹੀਂ ਕਰਦੀ ਹੈਗੀ, ਹਨਾ।
ਹੂੰ ਹੂੰ ਹੂੰ
ਮੈਂ ਜਿੰਨੀਆਂ ਟਿੱਪਣੀਆਂ ਮੈਂ ਕਰਦੀ ਹਾਂ ਨਾ, ਮੈਂ ਹਮੇਸ਼ਾ ਸੱਚ ਨੂੰ ਲੈ ਕੇ ਕਰਦੀ ਹਾਂ, ਕਿਉਂਕਿ ਜੋ ਗਰਾਊਂਡ ਲੈਵਲ ਤੇ ਮੈਂ ਦੇਖਦੀ ਹਾਂ ਨਾ ਜੀ, ਮਹਿਸੂਸ ਕਰਦੀ ਹਾਂ ਨਾ, ਮੈਂ ਘਰ ਤੋਂ ਜਾਣਾ, ਕਿਸੇ ਦੇ ਘਰ ਚਾਹੇ ਵਧਾਈ ਲੈਣ ਵੀ ਜਾਣਾ, ਮੈਂ ਲੋਕਾਂ ਦੀਆਂ ਪ੍ਰੋਬਲਮਸ ਨੂੰ ਇੰਨੇ ਕੁ ਡੀਪਲੀ ਦੇਖ ਚੁੱਕੀ ਹਾਂ ਨਾ ਜੀ, ਮੈਂ ਦੱਸ ਨਹੀਂ ਸਕਦੀ।
ਹੂੰ ਹੂੰ ਸਿਸਟਮ ਤੇ ਸਵਾਲ ਖੜਾ ਕਰ ਰਹੇ ਹੋ। ਇੱਕ ਪਾਸੇ ਭੁੱਲਰ ਸਾਹਿਬ ਕੋਲੋਂ ਸਾਢੇ ਸੱਤ ਕਰੋੜ ਬਰਾਮਦ ਹੋਏ, ਗਹਿਣੇ ਬਰਾਮਦ, ਗਹਿਣੇ ਬਹੁਤ ਬਰਾਮਦ ਹੋਏ ਆ, ਸ਼ਰ ਮਹਿੰਗੀ ਸ਼ਰਾਬ ਬਰਾਮਦ ਹੋਈ ਹੈ।
ਬਿਲਕੁਲ। ਬਿਲਕੁਲ ਬਿਲਕੁਲ ਬਿਲਕੁਲ।
ਇਹ ਸਾਰੇ ਸਿਸਟਮ ਨੂੰ ਦੇਖਦੇ ਕਿਵੇਂ ਹੋ? ਇੱਕ ਅਫਸਰ ਦਾ ਕੁੰਡਾ ਖੋਲਿਆ ਜੀ।
ਕੀ ਪਤਾ ਜੀ ਹੁਣ ਕਿਹਦਾ ਕਿਹਦਾ ਅਜੇ ਤੱਕ ਕੁੰਡੇ ਖੋਲ੍ਹਣੇ ਨੇ ਨਾ, ਅਜੇ ਤਾਂ ਕੀ ਪਤਾ ਸੀ ਬੀ ਆਈ ਨੂੰ ਵੀ ਕਿੰਨਾ ਕੁ ਕਿਹਦੇ ਨਾਲ ਟਰੋਲ ਕਰਦੇ ਨੇ ਕਹਿ ਕੇ, ਹਨਾ।
ਹੂੰ
ਸੀ ਬੀ ਆਈ ਨੂੰ ਵੀ ਸ਼ਨ ਸਿਰੇ ਤੋਂ ਸਿਰੇ ਤੱਕ ਚੱਲਦੀ ਹੈ ਜੀ, ਸਿਰੇ ਤੋਂ ਸਿਰੇ ਤੱਕ ਚੱਲਦੀ ਹੈ।
ਹੂੰ
ਪਤਾ ਨਹੀਂ ਕਿੰਨੇ ਕੁ ਇਹੋ ਜਿਹੇ ਕ੍ਰਿਸ਼ਾਨੂ ਨੇ।
ਹੂੰ
ਕ੍ਰਿਸ਼ਾਨੂ ਨੂੰ ਖੁਦ ਇੱਕ ਫਾਇਰ ਬ੍ਰਿਗੇਡ 'ਚ ਨੌਕਰੀ ਮਿਲੀ ਹੋਈ ਸੀ ਸਰਕਾਰੀ, ਇਹ ਸੱਚ ਹੈ।
ਹੂੰ ਆ ਗੋਬਿੰਦਗੜ੍ਹ, ਗੋਬਿੰਦਗੜ੍ਹ, ਹਾਂ ਗੋਬਿੰਦਗੜ੍ਹ ਲੱਗੀ ਹੈ।
ਨਾਭੇ, ਹਾਂ ਪਤਾ ਨਹੀਂ ਗੋਬਿੰਦਗੜ੍ਹ, ਪਤਾ ਨਹੀਂ ਨਾਭੇ, ਗੋਬਿੰਦਗੜ੍ਹ, ਹਨਾ। ਤੇ ਕਿਹਦੇ ਨਾਮ ਤੇ ਇੱਕ ਪਾਸੇ ਸਰਕਾਰ ਮਤਲਬ ਕਿ ਮੀਡੀਆ ਦਿਖਾ ਰਿਹਾ ਵੀ ਕ੍ਰਿਸ਼ਾਨੂ ਨੇ ਵਕੀਲ ਨਹੀਂ ਕਰਿਆ, ਵੀ ਕੀ ਡੀ I ਜੀ ਸਾਹਿਬ ਦੇ ਵਕੀਲ ਉਹਦੇ ਨਾਲ ਕ੍ਰਿਸ਼ਾਨੂ ਦੀ ਕੇਸ ਲੜਨਗੇ, ਹਨਾ, ਫਾਈਲ ਕਰਨਗੇ, ਜਾਂ ਕਿਹਦੇ ਨਾਮ ਕੋਈ ਸਰਕਾਰੀ ਵਕੀਲ ਉਹਦਾ ਕੋਈ ਕੇਸ ਲੜੂ।
ਕ੍ਰਿਸ਼ਾਨੂ ਦਾ ਘਰ ਛੋਟਾ ਜਿਹਾ, ਮੈਂ ਤਸਵੀਰਾਂ ਦੇਖੀਆਂ ਤੇ ਉਹ ਕ੍ਰਿਸ਼ਾਨੂ ਦੇ ਘਰੋਂ ਇੱਕੀ ਲੱਖ ਰੁਪਏ ਮਿਲਿਆ। ਇੱਕ ਛੋਟੇ ਜਿਹੇ ਵਿਅਕਤੀ ਦੇ ਘਰੋਂ ਇੱਕੀ ਲੱਖ ਰੁਪਏ ਦੀ ਬਰਾਮਦੀ ਹੋਣਾ ਵੀ ਬਹੁਤ ਵੱਡੀ ਗੱਲ ਆ।
ਵੱਡੀ ਗੱਲ ਆ ਜੀ, ਇੱਕੀ ਲੱਖ ਰੁਪਏ ਛੋਟੀ ਗੱਲ ਆ?
ਹਾਂ
ਤੁਸੀਂ ਇੱਕੀ ਲੱਖ ਇੱਟਾਂ ਨਹੀਂ ਗਿਣ ਕੇ ਰੱਖ ਸਕਦੇ ਇੱਥੇ, ਸਹੀ ਗੱਲ ਆ।
ਹਾਂ ਹੂੰ
ਜੇ ਮੈਂ ਕਹਾਂ ਵੀ ਇਹ ਕੰਧਾਂ ਦੀਆਂ ਇੱਟਾਂ ਗਿਣ ਦੋ, ਇੱਕੀ ਲੱਖ ਹੋਣਗੀਆਂ, ਅਸੀਂ ਉਹ ਵੀ ਨਹੀਂ ਗਿਣ ਸਕਦੇ ਹੈਗੇ।
ਹਾਂ ਨਹੀਂ ਗਿਣ ਸਕਦੇ, ਪੋਸਿਬਿਲਿਟੀ ਹੈ ਨਹੀਂ।
ਤੇ ਇੱਕੀ ਲੱਖ ਰੁਪਈਆ ਰੱਖਣਾ ਕੋਈ ਸੌਖੀ ਗੱਲ ਹੈ?
ਹੂੰ
ਇਹ ਤਾਂ ਸਿਰੇ ਤੋਂ ਸਿਰੇ ਤੱਕ ਚੱਲਦਾ ਜੀ। ਕੀ ਪਤਾ ਹੁਣ ਕਿਹੜੀਆਂ ਕਿਹੜੀਆਂ 'ਚ ਬੀਬੀਆਂ ਵੀ ਵਿੱਚ ਹੋਣਗੀਆਂ। ਕਹਿੰਦੇ ਤੁਸੀਂ ਨਾ ਕਿਸੇ ਦੀ ਆਤਮਾ ਨੂੰ ਕਲਪਾਉਣੇ ਹੋ ਨਾ, ਉਹਦੀ ਇੱਕ ਇੱਕ ਅੱਖ 'ਚੋਂ ਡਿੱਗਿਆ ਹੋਇਆ ਹੰਝੂ ਤੁਹਾਡੇ ਲਈ ਸਮੁੰਦਰ ਬਣ ਕੇ ਖੜੂਗਾ।
ਹੂੰ ਹੂੰ ਹੂੰ
ਗੁਰਬਾਣੀ 'ਚ ਲਿਖਿਆ ਹੋਇਆ, ਕਹਿੰਦੇ ਜੀ ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ। ਕਹਿੰਦੇ ਰਾਜੇ ਵੀ ਬੜੇ ਬੜੇ ਦੁਖੀ ਹੋ ਕੇ ਚਲੇ ਗਏ ਸੀ, ਹਨਾ।
ਹੂੰ ਹੂੰ
ਉਹ ਇੱਕ ਰਾਜਾ ਹੋਇਆ ਇਹ, ਉਹਦਾ ਨਾਮ ਹੈ ਸਿਕੰਦਰ।
ਹੂੰ
ਸਿਕੰਦਰ ਰਾਜਾ ਸੀ ਨਾ, ਜਦੋਂ ਲਾਸਟ ਟਾਈਮ ਉਹਦਾ ਆਇਆ ਸੀ ਨਾ ਜੀ, ਉਹਨੇ ਕੀ ਕਰਿਆ ਸੀ, ਉਹ ਕਹਿੰਦਾ ਵੀ ਦੁਨੀਆ ਦੇ ਵੈਦ ਉਹਦੇ ਲਈ ਬੁਲਾਏ।
ਖਾਲੀ ਹੱਥ ਸੀਗੇ।
ਉਹ ਕਹਿੰਦਾ ਵੀ ਮੈਨੂੰ ਦੋ ਚਾਰ ਮੇਰੇ ਸਾਹ ਦਵਾ ਦਿਓ ਨਾ, ਵੀ ਜਿਹੜਾ ਮੈਂ ਆਪਣੀ ਮਾਂ ਨਾਲ ਦੋ ਚਾਰ ਗੱਲਾਂ ਕਰ ਸਕਾਂ। ਉਹ ਕਹਿੰਦੇ ਕਮਲਿਆ, ਦੋ ਚਾਰ ਸਾਹਾਂ ਦੀਆਂ ਗੱਲਾਂ ਕਰਦਾ ਵੈਦ ਕਹਿੰਦੇ ਅਸੀਂ ਤਾਂ ਤੈਨੂੰ ਅੱਧਾ ਵੀ ਨਹੀਂ ਦਵਾ ਸਕਦੇ।
ਹੂੰ
ਜਿਹੜਾ ਸਾਹ ਤੂੰ ਅੰਦਰੋਂ ਅੰਦਰ ਨੂੰ ਲਿਆ ਨਾ, ਅਸੀਂ ਤਾਂ ਤੈਨੂੰ ਇੰਨਾ ਵੀ ਨਹੀਂ ਕੋਈ ਦਵਾਈ ਦੇ ਸਕਦੇ, ਕੋਈ ਇਹੋ ਜਿਹੀ ਕੋਈ ਬੂਟੀ ਪਿਲਾ ਸਕਦੇ ਵੀ ਉਹ ਤੂੰ ਸਾਹ ਨੂੰ ਛੱਡ ਹੀ ਸਕੇ ਸਾਡੀ ਹਿੰਮਤ ਨਾਲ, ਵੀ ਸਾਡੇ ਕਹਿਣ ਤੇ ਸਾਡੀ ਬੂਟੀ ਨਾਲ ਸਾਹ ਨੂੰ ਤੂੰ ਛੱਡ ਹੀ ਸਕੇ।
ਹੂੰ ਹੂੰ
ਫਿਰ ਉਹ ਉਹ ਕਹਿੰਦਾ ਕਿ ਜਦੋਂ ਨਾ ਮੈਂ ਜਾਵਾਂ, ਮੇਰੇ ਜਨਾਜ਼ੇ ਨੂੰ ਕੰਧਾਂ ਦੁਨੀਆ ਦੇ ਵੈਦ ਦੇਣ, ਤਾਂ ਜੋ ਲੋਕਾਂ ਨੂੰ ਇਸ ਗੱਲ ਦਾ ਗਿਆਨ ਹੋ ਸਕੇ ਵੀ ਦੁਨੀਆ ਦੇ ਵੈਦ ਉਹਨੂੰ ਬਚਾ ਨਾ ਸਕੇ।
ਹੂੰ
ਤੇ ਕਹਿੰਦਾ ਜਿਸ ਰਸਤਿਓਂ ਮੈਂ ਮੇਰਾ ਜਨਾਜ਼ਾ ਜਾਊਗਾ, ਉਸ ਰਸਤੇ ਵਿੱਚ ਨਾ ਸਾਰੇ ਮੇਰੇ ਜਿੰਨੇ ਹੀਰੇ ਜਵਾਹਰਾਤ ਮੈंने ਇਕੱਠੇ ਕਰ ਰੱਖੇ ਨੂੰ ਵਿਛਾ ਦਿਓ, ਤਾਂ ਜੋ ਲੋਕਾਂ ਨੂੰ ਇਹ ਪਤਾ ਲੱਗ ਸਕੇ ਵੀ ਰਾਜੇ ਨੇ ਇਕੱਠਾ ਤਾਂ ਬਹੁਤ ਕੁਛ ਕੀਤਾ ਸੀ ਪਰ ਲਿਜਾ ਨਹੀਂ ਸਕਿਆ।
ਹੂੰ ਹੂੰ
ਤੇ ਕਹਿੰਦਾ ਮੇਰੇ ਜਨਾਜ਼ੇ ਤੋਂ ਮੇਰੇ ਹੱਥ ਬਾਹਰ ਕੱਢ ਦਿਓ, ਤਾਂ ਜੋ ਲੋਕਾਂ ਨੂੰ ਇਹ ਪਤਾ ਲੱਗ ਸਕੇ ਵੀ ਖਾਲੀ ਹੱਥ ਆਇਆ ਸੀ ਤੇ ਖਾਲੀ ਉਹ ਚਲਿਆ ਗਿਆ।
ਹੂੰ
ਇਹ ਸੱਚਾਈਆਂ ਨੇ ਜ਼ਿੰਦਗੀ ਦੀਆਂ। ਇਹ ਤਾਂ ਮੈਂ ਨਾ ਇੱਕ ਦਿਨ ਮੈਂ ਤਾਂ ਹੀ ਤਾਂ ਕਹਿੰਦੀ, ਇੱਕ ਦਿਨ ਨਾ ਮੈਂ ਬਿਆਨ ਦਿੱਤਾ।
ਪਰ ਇੱਥੇ ਤਾਂ ਰੇਸ ਲੱਗੀ ਪਈ ਹੈ। ਹੂੰ
ਮੈंने ਕੀ ਬਿਆਨ ਦਿੱਤਾ? ਮੈंने ਕਿਹਾ ਨਾ, ਮੈਨੂੰ ਬਕਾਇਦਾ ਉਸ ਗੱਲ ਲਈ ਨਾ ਧਮਕੀਆਂ ਵੀ ਦਿੱਤੀਆਂ ਕਈ ਲੋਕਾਂ ਨੇ।
ਹੂੰ ਤੁਹਾਨੂੰ ਵੀ ਧਮਕੀ ਦੇ ਲੈਂਦਾ ਕੋਈ?
ਦੇ ਦਿੰਦੇ ਨੇ ਜੀ।
ਹੂੰ
ਮੈਨੂੰ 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 ਡਾਇਰੈਕਟਲੀ ਧਮਕੀ ਨਹੀਂ ਦਿੰਦੇ। ਮੈਨੂੰ ਪਤਾ ਕੀ ਕਹਿੰਦੇ ਨੇ? ਲੈ ਕਮਲੀ ਜਸਲੀਨ, ਤੂੰ ਕਿਉਂ ਬੋਲਦੀ ਹੈ ਨਾ ਬਾਰੇ, ਤੈਂ ਕੀ ਲੈਣਾ, ਤੂੰ ਰੱਬ ਰੱਬ ਕਰਿਆ ਕਰ ਆਪਣਾ, ਤੂੰ ਨਾ ਬੋਲਿਆ ਕਰ।
ਹੂੰ
ਮੈंने ਕਿਹਾ ਮੇਰੇ ਲਈ ਫਿਰ ਮੇਰੇ ਕੋਲ ਇਹਦੀ ਵੀ ਇੱਕ ਕਹਾਣੀ ਆ।
ਹੂੰ
ਮੈਂ ਕਹਿੰਦੀ ਹਾਂ ਸਾਡੇ ਨਾਲ ਨਾ ਦੋ ਹਜ਼ਾਰ ਇੱਕੀ ਦੇ ਵਿੱਚ ਬਹੁਤ ਗਲਤ ਹੋਇਆ। ਇਸੀ ਡੇਰੇ ਦੇ ਵਿੱਚ ਮੇਰੇ ਦਾਦੀ ਜੀ ਵੱਡੇ ਮਹੰਤ ਪੂਨਮ ਜੀ ਹੈ ਨਾ, ਉਹਨਾਂ ਦੇ ਉੱਤੇ ਇੱਕ ਅਟੈਕ ਹੋਇਆ ਪੂਰਾ ਬਕਾਇਦਾ। ਸਾਡੀ ਉਸ ਟਾਈਮ ਪੱਚੀ ਤੀਹ ਪੰਜਾਹ ਸੀ, ਕਿੰਨਰ ਬੈਠ ਕੇ ਕੋਈ ਮੀਟਿੰਗ ਕਰ ਰਹੇ ਸੀ। ਇੱਥੋਂ ਤੱਕ ਕਿ ਬੜੇ ਬੜੇ ਅਫਸਰ ਹਨਾ ਉਹਦੇ ਵਿੱਚ ਜੁੜੇ ਹੋਏ ਸੀਗੇ। ਬੜੇ ਬੜੇ ਅਫਸਰਾਂ ਦੀ ਸ਼ਹਿ ਨਾਲ ਹੋਇਆ, ਕਿਉਂਕਿ ਪੁਲਿਸ ਸਾਡੀ ਕੰਪਲੇਂਟ ਹੀ ਨਹੀਂ ਸੀ ਲਿਖ ਰਹੀ।
ਹੂੰ
ਅੱਜ ਤੱਕ ਚਲਾਨ ਟੂ ਕੋਰਟ ਹੋ ਗਿਆ ਕਿ ਉਹਨੂੰ ਜਿਹਨੇ ਸਾਡੇ ਤੇ ਇੰਨੇ ਹਮਲੇ ਕਰ ਲਏ, ਸਾਡਾ ਸਭ ਕੁਝ ਲੁੱਟ ਪੁੱਟ ਲਿਆ। ਚਾਰ ਸਾਲ ਪੁਰਾਣੀ ਗੱਲ ਨੂੰ ਤੁਸੀਂ ਕਿਵੇਂ ਖਦੇ ਖਦੇੜੋਗੇ? ਆ ਕਬਰ ਚੋਂ ਮੁਰਦੇ ਕੱਢਣ ਬਰਾਬਰ ਹੈ।
ਅੱਛਾ, ਮੈਂ ਇੱਕ ਚੀਜ਼ ਹੋਰ ਜਾਣਨੀ ਚਾਹੁੰਦਾ, ਤੁਸੀਂ ਸਾਰਾ ਦਿਨ ਘੁੰਮਦੇ ਹੋ, ਸਮਾਜਿਕ ਤਾਣਾ ਬਾਣਾ ਬਹੁਤ ਉਲਝ ਗਿਆ, ਲੱਗਦਾ ਤੁਹਾਨੂੰ ਰਿਸ਼ਤਿਆਂ ਦੀ ਡੋਰ ਜਿੰਨੀ ਦਿਸਦੀ ਹੈ ਇੰਨੀ ਪੱਕੀ ਹੈਗੀ ਆ?
ਹੂੰ ਤੁਸੀਂ ਕਿਹੜੇ ਰਿਸ਼ਤਿਆਂ ਦੀ ਗੱਲ ਕਰਦੇ ਹੋ ਨਾ? ਸਕੇ ਪਿਓਆਂ ਨੇ ਆਪਣੀਆਂ ਧੀਆਂ ਨਾਲ ਗਲਤ ਕੰਮ ਕਰ ਲਏ, ਸਕੇ ਭਰਾਵਾਂ ਨੇ ਆਪਣੀਆਂ ਭੈਣਾਂ ਨਾਲ ਕਰ ਲਏ।
ਹੂੰ
ਇਹ ਇਹ ਖਬਰਾਂ ਕਿਤੇ ਛੋਟੀ ਮੋਟੀ ਚੀਜ਼ ਦਾ ਮਤਲਬ ਵੀ ਕਹਿ ਲਓ ਵੀ ਕਿਸੇ ਨਾਲ ਗਲਤ ਕੰਮ ਹੋ ਗਿਆ, ਸਾਡੇ ਲਈ ਸਾਡੇ ਰੂੰ ਕੰਡੇ ਖੜੇ ਹੋ ਜਾਣਗੇ ਕਿ ਉਸ ਬੱਚਿਆਂ ਲਈ ਕੀ ਹੋਊਗਾ। ਇਹ ਕਲਯੁੱਗ ਦੀ ਮਾਰ ਕਹਿ ਲਓ ਵੀ ਕਲਯੁੱਗ ਦੀ ਮਾਰ ਹੈ ਨਾ।
ਇਨਸਾਨੀਅਤ ਹੈ ਜਾਂ ਨਹੀਂ?
ਇਨਸਾਨੀਅਤ ਕਿੱਥੇ ਰਹਿ ਗਈ ਜੀ? ਇਨਸਾਨੀਅਤ ਰਹਿ ਕਿੱਥੇ ਗਈ? ਸਮਝ ਨਹੀਂ ਆਉਂਦਾ ਨਾ ਵੀ ਸਾਡੇ ਚਿਹਰੇ ਕਿਹੋ ਜਿਹੇ ਹੋ ਗਏ ਨਾ।
ਹੂੰ
ਅਸੀਂ ਗੁਰੂ ਘਰ ਜਾਂਦੇ ਹਾਂ, ਅਸੀਂ ਕਹਿੰਦੇ ਹਾਂ ਰੱਬ ਰੱਬ ਰੱਬ, ਵੀ ਰੱਬ ਤਾਂ ਭਾਈ ਬਹੁਤ ਵੱਡਾ ਹੈ ਹਨਾ, ਵਾਹਿਗੁਰੂ ਵਾਹਿਗੁਰੂ ਜਾਂ ਅੱਲਾ ਅੱਲਾ ਜਾਂ ਖੁਦਾ ਖੁਦਾ ਜਾਂ ਕਹਿ ਲਓ ਪ੍ਰਭੂ ਯੀਸੂ ਦਾ ਨਾਮ ਲਵਾਂਗੇ ਜਾਂ ਰਾਮ ਰਾਮ ਜਾਂ ਕ੍ਰਿਸ਼ਨ ਹਰੇ ਕ੍ਰਿਸ਼ਨਾ ਕਹਾਂਗੇ।
ਹੂੰ
ਪਰ ਜੇ ਅਸਲ ਜ਼ਿੰਦਗੀ 'ਚ ਦੇਖਿਆ ਜਾਵੇ ਤਾਂ ਕਿੱਥੇ ਅਸੀਂ ਉਸ ਚੀਜ਼ ਨੂੰ ਮੰਨਦੇ ਹਾਂ?
ਹੂੰ
ਅਸੀਂ ਤਾਂ ਮੰਨੀ ਹੀ ਨਹੀਂ ਇਹ ਚੀਜ਼ਾਂ ਨੂੰ। ਜਿਹੜੀਆਂ ਚੀਜ਼ਾਂ ਨੂੰ ਸਾਨੂੰ ਮੰਨਣਾ ਚਾਹੀਦਾ ਸੀ ਨਾ ਆਪਣੀ ਜ਼ਿੰਦਗੀ 'ਚ, ਉਹਨੂੰ ਤਾਂ ਅਸੀਂ ਮੰਨਿਆ ਹੀ ਨਹੀਂ ਕਦੇ ਅੱਜ ਤੱਕ ਜ਼ਿੰਦਗੀ 'ਚ। ਇਹ ਸਭ ਜ਼ਿੰਦਗੀ ਦਾ ਫਿਰ ਪੱਤਰਕਾਰ ਮੈਨੂੰ ਸਵਾਲ ਕਰਦੇ ਨੇ ਵੀ ਇਹ ਕਿਵੇਂ ਹੋਊਗਾ ਠੀਕ ਜੀ, ਹਨਾ। ਇਹ ਬਹੁਤ ਵੱਡਾ ਸਵਾਲ ਆ। ਹੁਣ ਇਹਦਾ ਮੈਂ ਕੀ ਜਵਾਬ ਦੇਵਾਂ ਵੀ ਕਿਵੇਂ ਠੀਕ ਹੋ ਸਕਦਾ ਹੈ? ਕਿ ਮੈਂ ਇਸ ਗੱਲ ਲਈ ਸਿਸਟਮ ਨੂੰ ਸੁਧਾਰ ਸਕਦੀ ਹਾਂ ਜਾਂ ਤੁਸੀਂ ਇਕੱਲੇ ਇਸ ਸਿਸਟਮ ਨੂੰ ਸੁਧਾਰ ਸਕਦੇ ਹੋ? ਨਹੀਂ, ਅਸੀਂ ਤਾਂ ਮਿਲ ਕੇ ਸੁਧਾਰ ਸਕਦੇ ਹਾਂ ਜਦੋਂ ਗਰਾਊਂਡ ਲੈਵਲ 'ਤੇ ਗੱਲਾਂ ਜਾਂਦੀਆਂ ਨੇ ਨਾ ਜੀ।
ਹੂੰ
ਪਰ ਅੱਜ ਕੱਲ੍ਹ ਤਾਂ ਨਾ ਸਭ ਕੁਛ ਫੋਨ ਨੇ, ਸੋਸ਼ਲ ਮੀਡੀਆ ਨੇ ਖਤਮ ਕਰਤਾ।
ਹੂੰ
ਅਸੀਂ ਇੱਕ ਘਰ ਦੇ ਵਿੱਚ ਦਸ ਜੀ ਰਹਿੰਦੇ ਹਾਂ।
ਫੋਨ ਕਿੰਨਾ ਖਤਰਨਾਕ ਹੈ?
ਤੁਹਾਡੇ ਸਾਹਮਣੇ ਹੀ ਹੈ ਜੀ, ਫੋਨ ਕਿੰਨਾ ਖਤਰਨਾਕ ਹੈ।
ਆ ਇੰਟਰਵਿਊ 'ਚ ਵੀ ਆਈ ਜਾਂਦਾ।
ਤਾਂ ਹੀ ਤਾਂ ਕਹਿੰਦੀ ਹੈ ਜੀ, ਹੈ ਨਾ, ਬਿਜਲੀ ਬਿਜਲੀ ਕਿੰਨੀ ਖਤਰਨਾਕ ਹੈ। ਇੱਕ ਬਿਜਲੀ ਨਾਲ ਅਸੀਂ ਏਸੀ ਚਲਾਉਂਦੇ ਹਾਂ ਨਾ, ਸਾਨੂੰ ਕੂਲਿੰਗ ਹੁੰਦੀ ਹੈ, ਕਮਰੇ 'ਚ ਠੰਡਕ ਹੋ ਗਈ। ਇੱਕ ਬਿਜਲੀ ਚੱਲ ਰਹੀ ਆ ਖੰਭੇ ਦੇ ਉੱਤੇ, ਹੈ ਨਾ, ਜਾਂ ਕਹਿ ਲਓ ਵੀ ਬੋਰਡ ਦੇ ਵਿੱਚ ਆ, ਮੈਂ ਜਾ ਕੇ ਹੱਥ ਫਸਾ ਲਾਂ ਤਾਂ ਮੈਨੂੰ ਤਾਂ ਰੱਬ ਦੇ ਘਰ ਪਹੁੰਚਾ ਦੂਗੀ ਉਹ। ਸਹੀ ਕਹਿੰਦੀ ਹਾਂ ਜੀ। ਉਸੇ ਤਰ੍ਹਾਂ ਫੋਨ ਆ ਸਾਡਾ ਵੀ ਅਸੀਂ ਕਿੰਨਾ ਕੁ ਯੂਜ਼ ਕਰਨਾ ਨਾ। ਬਾਕੀ ਰਹਿੰਦਾ ਖੁੰਦਾ ਤਾਂ ਸਾਡਾ ਲੋਕਡਾਊਨ ਨੇ ਭੱਠਾ ਬਿਠਾਤਾ ਤੀ ਵੀ ਬੱਚਿਆਂ ਦਾ ਔਨਲਾਈਨ ਕੰਮ ਆਊਗਾ ਜੀ। ਬੱਚੇ ਮਾਂ ਮਾਂ ਬਾਪ ਕਿੰਨੇ ਕੁ ਪੜ੍ਹੇ ਲਿਖੇ ਨੇ ਸਾਡੇ? ਜਿਹੜੀ ਸਾਡੀ ਦਾਦੀ ਨਾਨੀ ਜਾਂ ਸਾਡੀ ਮਾਵਾਂ, ਮੈਂ ਕਹਿੰਦੀ ਹਾਂ ਨਾ, ਮੈਂ ਤਾਂ ਮਾਂ ਕਹੂੰਗੀ ਕਿਉਂਕਿ ਮੇਰੇ ਮੰਮੀ ਵੀ ਅਨਪੜ੍ਹ ਨੇ ਨਾ, ਤਾਂ ਸਾਡੀ ਮਾਂ ਮਤਲਬ ਕਿ ਉਹ ਲਾਸਟ ਪੀੜ੍ਹੀ ਹੈ, ਹੈ ਨਾ, ਜਾਂ ਦਾਦੀ ਨਾਨੀ ਉਹ ਲਾਸਟ ਪੀੜ੍ਹੀ ਹੈ ਜ਼ਿੰਦਗੀ 'ਚ ਵਿੱਚ ਇਸ ਇਸ ਸਮਾਜ ਦੇ ਵਿੱਚ ਜਿਹਨੂੰ ਕਿਹਦੇ ਨਾਮ ਮਤਲਬ ਕਿ ਵੀਡੀਓ ਕਾਲ ਚੱਕ ਕੇ ਗੱਲ ਨਹੀਂ ਕਿਸੇ ਨਾਲ ਕਰਨਾ ਆਉਂਦਾ, ਜਿਹਨੂੰ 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 ਜਿਹਦੇ ਨਾਲ ਕਿਸੇ ਨਾਲ ਲੜਾਈ ਹੋ ਜਾਏ ਨਾ, ਉਹਨੂੰ ਸਟੇਟਸ ਨਹੀਂ ਲਾਉਣਾ ਆਉਂਦਾ ਫੋਨ ਦੇ ਉੱਤੇ ਵੀ ਮੇਰੀ ਲੜਾਈ ਹੋ ਗਈ, ਹੈ ਨਾ। ਅੱਜ ਕੱਲ੍ਹ ਤਾਂ ਹੋਰ ਵੀ ਆਪਸ਼ਨ ਆ ਗਿਆ ਨਾ ਨਵਾਂ ਵੀ ਜਿਵੇਂ ਮੰਨ ਲਓ ਤੁਹਾਡੀ ਕਿਸੇ ਨਾਲ ਲੜਾਈ, ਤੁਸੀਂ ਪਰਸਨਲੀ ਉਹਨੂੰ ਇਹ ਟੈਗ ਕਰਕੇ ਸਟੇਟਸ ਲਾ ਸਕਦੇ ਹੋ ਉਹਦਾ, ਵੀ ਸਿਰਫ ਉਹੀ ਬੰਦਾ ਦੇਖ ਸਕਦਾ, ਹੋਰ ਨਹੀਂ ਕੋਈ ਦੇਖ ਸਕਦਾ।
ਅੱਛਾ, ਤੁਸੀਂ ਕਦੇ DIG ਭੁੱਲਰ ਨੂੰ ਮਿਲੇ ਹੋ?
ਨਹੀਂ। ਜਦੋਂ ਸਾਡਾ, ਮੈਂ ਸੱਚ ਦੱਸਾਂ ਜੀ, ਮੈਂ ਆਪਣੇ ਤੇ ਗੱਲ ਨਹੀਂ ਲੈ ਕੇ ਕਹਿੰਦੀ, ਮੇਰੇ ਦਾਦੀ ਪੜਦਾਦੀ ਜੀ, ਮੇਰੇ ਗੁਰੂ ਜੀ ਬਹੁਤ ਉੱਚੀਆਂ ਰੂਹਾਂ ਨੇ, ਹੈ ਨਾ, ਬਹੁਤ ਰੱਬ ਦੇ ਕਲੋਜ਼ ਨੇ ਉਹ, ਹੈ ਨਾ, ਪਰਮਾਤਮਾ ਦਾ ਬੜੀ ਉਹਨਾਂ ਦੇ ਉੱਤੇ ਮਿਹਰਾਂ ਵੇਰਾਂ ਨੇ, ਹੈ ਨਾ, ਅਤੇ ਸੱਚੇ ਪਾਤਸ਼ਾਹ ਉਹਨਾਂ ਦੇ ਉੱਤੇ ਹੋਰ ਵੀ ਪਰਮਾਤਮਾ ਤੰਦਰੁਸਤੀ ਦੇ ਅਰੋਗਤਾ ਮੇਰੇ ਗੁਰੂ, ਮੇਰੇ ਦਾਦ ਗੁਰੂ, ਮੇਰੇ ਪ ਪੜਦਾਦੀ ਗੁਰੂ ਜੀ ਨੂੰ ਰੱਖੇ, ਹੈ ਨਾ।
ਹੂੰ
ਉਸ ਟਾਈਮ ਵੀ ਸਾਨੂੰ ਪਤਾ ਲੱਗਿਆ ਸੀ ਇਹ ਗੱਲ ਵੀ DIG ਭੁੱਲਰ ਨੇ ਕਿਤੇ ਨਾ ਕਿਤੇ ਸਿਮਰਨ ਦੀ ਮਦਦ ਕਰੀ ਹੈ।
ਹੂੰ
ਫਿਰ ਫਿਰ ਪੱਤਰਕਾਰ ਸਵਾਲ ਕੀ ਕਰਦੇ ਨੇ ਕਿ ਤੁਹਾਡਾ ਸਰਾਪ ਲੱਗ ਗਿਆ ਉਹਨੂੰ? ਫਿਰ ਪੱਤਰਕਾਰ ਸਾਨੂੰ ਇਹ ਸਵਾਲ ਕਰਦੇ ਨੇ ਨਾ ਵੀ ਤੁਹਾਡਾ ਸਰਾਪ ਲੱਗ ਗਿਆ ਜੀ ਉਹਨੂੰ। ਅਸੀਂ ਕਿਹਾ ਜੀ ਸਾਡਾ ਸਰਾਪ ਨਹੀਂ ਲੱਗਿਆ, ਉਹ ਪਰਮਾਤਮਾ ਦੀ ਮਾਰ ਪੈ ਗਈ ਉਹਦੇ ਤੇ।
ਕਿਹਦੇ ਤੇ?
DIG ਭੁੱਲਰ ਤੇ। ਕੀ ਪਤਾ ਸਾਡੇ ਤੋਂ ਬਿਨਾਂ ਕਿੰਨੀਆਂ ਕੁ ਲੋਕਾਂ ਦੀ ਉਹਨੇ ਆਤਮਾ ਕਲਪਾਈ ਹੋਣੀ ਹੈ ਨਾ, ਕਿੰਨੇ ਕੁ ਲੋਕਾਂ ਨੇ ਜਿਹੜੇ ਆਪਣਾ ਜਿਹਦਾ ਕਿਹਦੇ ਨਾਲ ਮੰਨ ਲਓ ਕੋਈ ਛੋਟਾ ਮੋਟਾ ਕੋਈ ਹੈ ਨਾ ਬਿਜ਼ਨਸਮੈਨ ਸੀ ਗੋਬਿੰਦਗੜ੍ਹ 'ਚ ਜਾਂ ਕਿਤੇ ਖੰਨੇ 'ਚ, ਕਿਤੇ ਹੋਰ ਵੀ ਹੈ ਨਾ ਕਿਤੇ, ਕਿੰਨੇ ਕੁ ਔਖੇ ਉਹਨੇ ਉਹਨੂੰ ਚੜਾਵਾ ਚੜਾਇਆ। ਕੀ ਪਤਾ ਉਹ ਇਹ ਅੱਜ ਦਾ ਕੰਮ ਨਹੀਂ ਹੈਗਾ ਵੀ ਅੱਜ ਉਹ ਫੜਿਆ ਗਿਆ, ਕੀ ਪਤਾ ਕਿਹਦੀਆਂ ਪਹਿਲਾਂ ਦੀਆਂ ਸਾਲ, ਦੋ ਸਾਲ, ਚਾਰ ਸਾਲ ਪਹਿਲਾਂ ਦੀਆਂ ਦਿੱਤੀਆਂ ਹੋਈਆਂ ਬਦਦੁਆਵਾਂ ਉਹਦੇ ਵਿੱਚ ਦੀ ਲੰਘ ਗਈਆਂ।
ਹੂੰ
ਮੈਂ ਦੱਸ ਕੇ ਹਟੀ ਹਾਂ ਨਾ ਵੀ ਜਦੋਂ ਤੁਸੀਂ ਕਿਸੇ ਦੀ ਆਤਮਾ ਨੂੰ ਤੜਪਾਤਾ ਨਾ ਜੀ, ਤੁਹਾਡੀ ਅੱਖ ਚੋਂ ਡਿੱਗਿਆ ਹੋਇਆ ਇੱਕ ਇੱਕ ਹੰਝੂ ਉਹਦੇ ਲਈ ਸਮੁੰਦਰ ਬਣ ਕੇ ਖੜਨਾ ਹੈ।
ਹੂੰ
ਇਹ ਖੜ ਤੋਂ ਗਿਆ ਨਾ ਸਮੁੰਦਰ। ਕੀ ਪਤਾ ਕ੍ਰਿਸ਼ਾਨੂ ਨੇ ਵੀਹ ਲੱਖ ਦੇ ਕੇ ਇੱਕ ਇੱਕ ਲੱਖ ਰੁਪਏ ਰੱਖ ਰੱਖ ਕੇ ਲੱਖ ਲੱਖ ਕਰਕੇ ਇੱਕੀ ਲੱਖ ਜੋੜਿਆ ਹੋਵੇ, ਕਿਆ ਪਤਾ ਪੰਜਾਹ ਪੰਜਾਹ ਹਜ਼ਾਰ ਕਰਕੇ ਹੀ ਜੋੜਿਆ ਹੋਵੇ ਇੱਕ ਇੱਕੀ ਲੱਖ ਰੁਪਈਆ, ਕਿਆ ਪਤਾ ਵੀਹ ਵੀਹ ਹਜ਼ਾਰ, ਤੀਹ ਤੀਹ ਹਜ਼ਾਰ ਕਰਕੇ ਹੀ ਜੋੜਿਆ ਹੋਵੇ, ਇਹ ਵੀ ਤਾਂ ਹੋ ਸਕਦਾ ਨਾ।
ਹੂੰ ਹੂੰ ਤੁਸੀਂ ਹਰ ਅਮੀਰ ਗਰੀਬ ਸਭ ਦੇ ਘਰ ਜਾਂਦੇ ਹੋ, ਮੇਰਾ ਲਾਸਟ ਹੀ ਸਵਾਲ ਹੈ, ਰੂਹ ਰੱਜੀ ਦੇ ਲੋਕ ਕਿਹੜੇ ਹੁੰਦੇ ਨੇ?
ਹਾਂਜੀ,
ਇਹੋ ਜਿਹੇ ਲੋਕ ਜਾਂ ਉਹ ਜਿਨ੍ਹਾਂ ਦੀ ਰੂਹ ਰੱਜੀ ਵੀ ਹੁੰਦੀ ਆ, ਉਹ ਲੋਕ ਕਿਸ ਤਰ੍ਹਾਂ ਦੇ ਹੁੰਦੇ ਨੇ?
ਸਮਝੀ ਨਹੀਂ ਮੈਂ।
ਇੱਕ ਤਾਂ ਹੁੰਦਾ ਪੈਸੇ ਦੇ ਨਾਲ ਕਿਸੇ ਨੂੰ ਤੋਲ ਦੇਣਾ, ਇੱਕ ਹੁੰਦਾ ਪਿਆਰ ਮੁਹੱਬਤ ਨਾਲ ਮਿਲਣਾ ਕਿਸੇ ਨੂੰ।
ਕੋਈ ਤੁਹਾਨੂੰ ਪੰਜ ਸੌ ਵੀ ਦਿੰਦਾ, ਕੋਈ ਪੰਜਾਹ ਹਜ਼ਾਰ ਵੀ ਦਿੰਦਾ ਹੋਣਾ।
ਦੇਖੋ ਜੀ, ਬਿਲਕੁਲ ਦਿੰਦਾ ਜੀ, ਦੇਣ ਵਾਲੇ ਤਾਂ ਮੈਂ ਕਹਿੰਦੀ ਜੀ ਪੁੱਛੋ ਹੀ ਨਾ ਕੁਛ।
ਤੁਸੀਂ ਖੁਸ਼ ਕਿਵੇਂ ਹੁੰਦੇ ਹੋ ਫਿਰ ਪੰਜਾਹ ਹਜ਼ਾਰ ਵਾਲੇ ਤੋਂ?
ਨਹੀਂ, ਕਿਸੇ ਦਾ ਦਿੱਤਾ ਹੋਇਆ ਪਿਆਰ ਨਾਲ ਨਾ ਜੀ, ਉਹ ਸਾਡੇ ਲਈ ਬਹੁਤ ਮਾਇਨੇ ਰੱਖਦਾ ਹੈ।
ਹਾਂ ਹਾਂ
ਕਿਸੇ ਦੀ ਦਿੱਤੀ ਹੋਈ ਨੇਕ ਕਮਾਈ ਚੋਂ ਸਾਡੇ ਲਈ ਰੁਪਈਆ ਰੁਪਈਆ ਦਿੱਤਾ ਬਹੁਤ ਮਾਇਨੇ ਰੱਖਦਾ ਹੈ।
ਹੂੰ
ਇਹ ਘਰ ਦੇਖੋ ਜੀ, ਇੱਥੇ ਸਭ ਕੁਛ ਹੈ।
ਹੂੰ
ਸਾਡਾ ਕੋਈ ਪਰਸਨਲ ਪੈਟਰੋਲ ਪੰਪ ਨਹੀਂ ਹੈਗਾ, ਸਾਡੀ ਕਰਿਆਨੇ ਦੀ ਦੁਕਾਨ ਨਹੀਂ ਹੈਗੀ, ਸਾਡੀ ਕੋਈ ਫੈਕਟਰੀ ਨਹੀਂ, ਸਾਡੀ ਕੋਈ ਇੱਟਾਂ ਦੀ ਫੈਕਟਰੀ ਨਹੀਂ, ਹੈ ਨਾ।
ਹੂੰ
ਮੈਂ ਕੋਈ ਬਹੁਤ ਤਕੜੀ ਬਿਜ਼ਨਸਮੈਨ ਨਹੀਂ ਜਾਂ ਮੇਰੇ ਗੁਰੂ ਨਹੀਂ ਹੈਗੇ। ਇਹ ਸਭ ਇੱਕ ਇੱਕ ਰੁਪਈਆ ਜੋੜ ਜੋੜ ਕੇ ਹੀ, ਹੈ ਨਾ, ਜੋ ਸਾਨੂੰ ਲੋਕਾਂ ਨੇ, ਸੰਗਤਾਂ ਨੇ ਤਿਲ ਫੁੱਲ ਦਿੱਤਾ, ਅਸੀਂ ਉਹਨੂੰ ਜੋੜ ਕੇ ਹੀ, ਹੈ ਨਾ। ਬਹੁਤ ਸਾਰੇ ਗਮਲੇ ਪਏ ਨੇ ਇੱਥੇ, ਹੈ ਨਾ, ਇਹ ਬਹੁਤ ਸਾਰੇ ਸਾਨੂੰ ਲੋਕਾਂ ਨੇ ਦਿੱਤੇ ਹੋਏ ਨੇ ਜੀ, ਸਾਡੇ ਪਿਆਰ ਕਰਨ ਵਾਲਿਆਂ ਨੇ ਦਿੱਤੇ।
ਹੂੰ
ਪਤਾ ਕੀ ਕਹਿ ਕੇ ਦਿੱਤੇ? ਕਹਿੰਦੇ ਵਾਹਿਗੁਰੂ ਨੇ ਸਾਡੇ ਘਰ ਬੂਟਾ ਲਾਤਾ, ਅਸੀਂ ਤੁਹਾਡੇ ਘਰ ਲਾ ਦੇਣਾ ਹੁਣ। ਕਹਿੰਦੇ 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 ਬਾਬਾ ਜੀ ਗਮਲਾ ਲੈ ਜਾਓ, ਬੂਟਾ ਲੈ ਜਾਓ ਇੱਕ, ਕਹਿੰਦੇ ਤੁਸੀਂ ਸਾਡੇ ਲਈ ਅਰਦਾਸ ਕਰਕੇ ਜਾਓ ਵੀ ਸਾਡੇ ਘਰ ਵੀ ਬੂਟਾ ਲੱਗ ਜਾਵੇ।
ਹੂੰ। ਅੱਛਾ, ਲਾਏ ਮੇਰੇ ਜ਼ਿਹਨ 'ਚ ਇੱਕ ਸਵਾਲ ਆਇਆ ਪਰਸਨਲੀ ਜਿਹਾ, ਜ਼ਿੰਦਗੀ ਦੇ ਵਿੱਚ ਮਹੰਤਾਂ ਦੀ ਇੰਪੋਰਟੈਂਸ ਕਿੰਨੀ ਹੈ ਘਰਾਂ ਦੇ ਵਿੱਚ ਖੁਸ਼ੀਆਂ ਆਉਣ ਦੇ ਲਈ?
ਹਾਂਜੀ।
ਜਦੋਂ ਸਿਆਣਿਆਂ ਤੋਂ ਸੁਣਿਆ, ਕਹਿੰਦੇ ਮਹੰਤ ਰੁੱਸਣੇ ਨਹੀਂ ਚਾਹੀਦੇ ਤੇ ਮਹੰਤ ਘਰੋਂ ਖੁਸ਼ ਹੋ ਕੇ ਜਾਣੇ ਚਾਹੀਦੇ ਨੇ।
ਸਾਡਾ ਨਾ ਦੇਖੋ, ਸਾਡੀ ਮਹੰਤਾਂ ਦੀ ਨਾ, ਮਤਲਬ ਕਿ ਕਹਿ ਲਓ ਅਸੀਂ ਇੱਕ ਗੈਟਅਪ ਸਾਡਾ ਫੀਮੇਲ ਆ, ਸਾਡੀ ਆਵਾਜ਼ ਥੋੜ੍ਹੀ ਮਰਦਾਨਾ ਹੈ, ਰੱਬ ਨੇ ਪਾ ਕੇ ਭੇਜੀ ਹੈ ਨਾ, ਹੈ ਨਾ।
ਹੂੰ ਹੂੰ ਹੂੰ
ਜੇ ਮੈਂ ਕਹਾਂ ਵੀ ਮੇਰੀ ਇੱਕ ਕੁੜੀਆਂ ਵਾਲੀ ਆਵਾਜ਼ ਆ, ਨਹੀਂ, ਆਵਾਜ਼ ਤਾਂ ਮਿਕਸ ਹੈ ਨਾ, ਇੱਕ ਔਰਤ ਦੀ ਆਵਾਜ਼ ਆ ਉਵੇਂ ਦੀ, ਨਾ ਇੱਕ ਜੈਂਟਸ ਦੀ ਆਵਾਜ਼ ਆ ਉਵੇਂ ਦੀ, ਹੈ ਨਾ।
ਹੂੰ ਹੂੰ ਹੂੰ
ਤਾਂ ਉਸ ਤੋਂ ਬਾਅਦ ਕਿਹਦੇ ਨਾਮ, ਜਿਵੇਂ ਕਹਿ ਲਓ ਵੀ ਰੁੱਸਣੇ ਨਹੀਂ ਚਾਹੀਦੇ, ਹੈ ਨਾ।
ਹੂੰ
ਅਸੀਂ ਕਦੇ ਕਿਸੇ ਤੋਂ ਰੁੱਸਦੇ ਨਹੀਂ ਜੀ ਹੈਗੇ, ਹੈ ਨਾ, ਕਦੇ ਨਹੀਂ ਅੱਜ ਤੱਕ।
ਹੂੰ
ਮਤਲਬ ਕਿ ਮੈਨੂੰ, ਮੇਰੇ ਗੁਰੂ ਜੀ ਨੂੰ ਜਾਂ ਮੇਰੇ ਦਾਦੀ ਜੀ, ਸਾਨੂੰ ਤਾਂ ਸਾਰੀ ਜ਼ਿੰਦਗੀ ਸਾਡੇ ਗੁਰੂਆਂ ਨੇ ਇਹੀ ਸਿਖਾਇਆ ਵੀ ਕਿਸੇ ਦਾ ਦਿਲ ਨਹੀਂ ਦੁਖੀ ਕਰਨਾ, ਨਾ ਹੀ ਅਸੀਂ ਕੀਤਾ ਅੱਜ ਤੱਕ, ਨਾ ਹੀ ਕਦੇ ਕਿਤੇ ਨਾਮ।
ਹੂੰ
ਠੀਕ ਹੈ, ਜੋ ਥੱਲੇ ਉੱਤੇ ਕਰਕੇ ਅਗਲੇ ਨਾਲ ਗੱਲਬਾਤ ਕਰ ਹੀ ਲਈਦੀ ਹੈ ਜੀ, ਵੀ ਇਹ ਘੱਟ ਹੈ ਜੀ, ਥੋੜ੍ਹਾ ਜਿਹਾ ਹੋਰ ਵਧਾ ਦਿਓ, ਕੋਈ ਗੱਲ ਨਹੀਂ।
ਹਾਂ ਸਭ ਨੂੰ ਅਸੀਸਾਂ ਦੇ ਕੇ ਆਉਂਦੇ ਹੋ?
ਅਸੀਸਾਂ ਹੀ ਦੇਣੀਆਂ ਨੇ ਜੀ, ਹੋਰ ਕੀ ਲੈਣਾ ਅਸੀਂ ਇੱਥੋਂ ਜ਼ਿੰਦਗੀ 'ਚੋਂ?
ਹੂੰ
ਅਸੀਂ ਆਏ ਕਿਸ ਕੰਮ ਲਈ ਆ, ਹੈ ਨਾ। ਮੈਂ ਤਾਂ ਦੇਖੋ ਅੱਜ ਕੱਲ੍ਹ ਨਾ, ਮਤਲਬ ਮੇਰੀਆਂ ਜਿਹੜੀਆਂ ਇੰਟਰਵਿਊਜ਼ ਨੇ ਜ਼ਿਆਦਾ ਨਾ ਰੱਬੀ ਰੂਹ ਮੈਨੂੰ ਜ਼ਿਆਦਾ ਪਸੰਦ ਆ। ਮੈਂ ਨਾ ਪੱਤਰਕਾਰਾਂ ਨੂੰ ਇਹ ਗੱਲ ਵੀਰਾਂ ਨੂੰ ਕਹਿਣੀ ਆ ਨਾ, ਭੈਣਾਂ ਨੂੰ, ਜਿਹੜੇ ਮੇਰੇ ਇੰਟਰਵਿਊ ਕਰਨ ਆਉਂਦੇ ਨੇ, ਵੀ ਮੈਨੂੰ ਨਾ ਤੁਸੀਂ ਜਿਹੜੀ ਇੰਟਰਵਿਊ ਕਰਨੀ ਥੋੜ੍ਹੀ ਰੱਬ ਰੂਹ ਵਾਲੀ ਕਰਿਆ ਕਰੋ।
ਹੂੰ
ਮਤਲਬ ਕਿ ਇਹ ਤਾਂ ਚੱਲਦੇ ਰਹਿਣੇ ਨੇ ਹੁਣ ਜ਼ਿੰਦਗੀ ਦੇ ਤਾਣੇ ਬਾਣੇ, ਹਾਂ ਪੈਂਦੇ ਹੀ।
ਹੂੰ ਰੌਲੇ ਰੌਲੇ ਤਾਂ ਪੈਂਦੇ।
ਮਤਲਬ ਮੈਂ ਨਾ ਇੰਨੀ ਕੁ ਇਹਨਾਂ ਚੀਜ਼ਾਂ ਤੋਂ ਕਹਿ ਲਓ ਵੀ ਮਤਲਬ ਕਿ ਮੈਂਟਲੀ ਡਿਸਟਰਬ ਹੋ ਗਈ ਨਾ।
ਨਰਸਿੰਗ ਕੀਤੀ ਹੈ?
ਬਿਲਕੁਲ,
ਕਿੱਥੋਂ ਕੀਤੀ ਸੀ?
ਮੈਂ ਪਟਿਆਲੇ ਤੋਂ ਹੀ ਕੀਤੀ ਤੀ ਜੀ ਨਰਸਿੰਗ।
ਜੀ ਕਰਦਾ ਦੁਬਾਰਾ ਪ੍ਰੋਫੈਸ਼ਨ ਜਾਣ ਨੂੰ?
ਮੈਂ ਤਾਂ ਜਾਂਦੀ ਰਹਿੰਦੀ ਹਾਂ ਜੀ ਹੁਣ ਵੀ ਰਜਿੰਦਰਾ, ਮੇਰਾ ਦਿਲ ਕਰਦਾ ਰਹਿੰਦਾ ਹੈ ਨਾ, ਪਰ ਮੈਂ ਨਾ ਜਾ ਕੇ ਉੱਥੇ ਮੈਨੂੰ ਪੰਗਾ ਪੈ ਜਾਂਦਾ ਬਸ ਇੱਕ, ਕਿ ਮਤਲਬ ਕਿ ਮੈਨੂੰ ਨਾ ਉੱਥੇ ਕੰਮ ਕਰਨ ਦਾ, ਸੇਵਾ ਕਰਨ ਦਾ ਮਤਲਬ ਕਿ ਮੌਕਾ ਨਹੀਂ ਮਿਲਦਾ, ਕਿਉਂਕਿ ਸਾਰੇ ਲੋਕ ਮੈਨੂੰ ਮਿਲਣ ਆ ਜਾਂਦੇ ਨੇ, ਹੈ ਨਾ, ਸਾਰੇ ਅਸੀਸਾਂ ਲੈਣ ਆਉਂਦੇ ਨੇ, ਹੈ ਨਾ, ਚਲੋ ਚੰਗਾ ਲੱਗਦਾ, ਹੈ ਨਾ।
ਹਾਂ। ਹੂੰ ਕੀ? ਹੂੰ ਹੂੰ
ਪਰ ਮੈਂ ਜੋ ਚਾਹੁੰਦੀ ਹਾਂ ਨਾ, ਇੱਕ ਮੇਰੀ ਪਹਿਲਾਂ ਦੀ ਇੱਕ ਛੁਪਾ ਰੁਸਤਮ ਦੀ ਜ਼ਿੰਦਗੀ ਸੀ ਨਾ ਨਾ ਵੀ ਕਿਸੇ ਨੂੰ ਪਤਾ ਨਹੀਂ ਸੀ ਜਸਲੀਨ ਕੌਣ ਹੈ, ਹੈ ਨਾ।
ਹੂੰ
ਮੇਰੀ ਸਿਸਟਰ ਨੇ ਮੈਨੂੰ ਜੋ ਔਡਰ ਦਿੱਤਾ, ਹੈ ਨਾ, ਕਿਹਾ ਕਿ ਹਾਂ ਭਾਈ ਇਹਦੇ ਡਰਿਪ ਲਗਾਇਆ, ਹੈ ਨਾ, ਇਹਦਾ ਡਿਸਕਨੈਕਟ ਕਰਿਆ, ਇਹਦੇ ਕੈਥੇਟਰ ਮੰਗਵਾ ਕੇ, ਸਮਾਨ ਮੰਗਵਾ ਕੇ ਇਹਦਾ ਕੈਥ ਕੈਥ ਕੈਥੇਟਰਾਈਜੇਸ਼ਨ ਕਰਦੇ, ਹੈ ਨਾ, ਹੈ ਨਾ, ਮਤਲਬ ਕਿ ਨਾ ਮਤਲਬ ਮੇਰੀ ਜ਼ਿੰਦਗੀ ਬੜੀ ਵਧੀਆ ਰਹੀ ਉਹ ਜ਼ਿੰਦਗੀ ਨਾ।
ਹੂੰ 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 ਹੂੰ
ਅੱਜ ਵੀ ਉਹ ਸਿਸਟਰਸ ਰਿਟਾਇਰ ਹੋ ਗਏ ਨਾ, ਬਹੁਤ ਸਾਰੀਆਂ ਸਿਸਟਰਸ ਦੇ ਮੈਂ ਘਰ ਜਾਂਦੀ ਰਹਿੰਦੀ ਹਾਂ ਹੈ ਨਾ, ਉਹਨਾਂ ਦੇ ਘਰ ਜਾ ਕੇ ਉਹਨਾਂ ਦੇ ਨਾਲ ਮੈਨੂੰ ਬੜਾ ਵਧੀਆ ਲੱਗਦਾ ਹੱਸਣਾ ਖੇਡਣਾ ਹੈ ਨਾ, ਕਿ ਕਦੀ ਮੈਨੇ ਉਹਨਾਂ ਨੂੰ ਦੇਖਿਆ ਹੀ ਨਹੀਂ ਹੈ ਨਾ ਕਿ ਕੀ ਮਤਲਬ।
ਹੂੰ ਦੁਬਾਰਾ ਨੌਕਰੀ ਕਰਨ ਨੂੰ ਜੀ ਕਰਦਾ?
ਬਿਲਕੁਲ ਕਰਦਾ,
ਵਾਈਟ ਕੋਟ ਪਾਉਣ ਨੂੰ ਜੀ ਕਰਦਾ?
ਕਰਦਾ ਜੀ, ਕਿਉਂ ਨਹੀਂ ਕਰਦਾ।
ਹਾਂ
ਮਤਲਬ ਉਹ ਤਾਂ ਲੰਮੇ ਨਾ ਮੇਰੇ ਲਈ ਜ਼ਿੰਦਗੀ ਦਾ ਇੱਕ ਬਹੁਤ ਮੈਂ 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 ਇਤਿਹਾਸ, ਮੈਂ ਦੋ ਚੀਜ਼ਾਂ ਨੂੰ ਦੇਖ ਕੇ ਬਹੁਤ ਇਮੋਸ਼ਨਲ ਹੋ ਜਾਂਦੀ ਹਾਂ।
ਹੂੰ
ਇੱਕ ਮੈਂ ਆਪਣੇ ਸਕੂਲ ਨੂੰ ਬਹੁਤ ਪਿਆਰ ਕਰਦੀ ਤੀ ਨਾ, ਕਿ ਮੈਂ ਸਕੂਲ ਦੇ ਲੰਮੇ ਬੜੇ ਯਾਦ ਕਰਦੀ ਹਾਂ, ਮੈਂ ਆਪਣੇ ਟੀਚਰਾਂ ਨੂੰ ਬਹੁਤ ਯਾਦ ਕਰਦੀ ਹਾਂ।
ਹੂੰ ਹੂੰ
ਇੱਕ ਮੈਂ ਆਪਣੇ ਨਰਸਿੰਗ ਪ੍ਰੋਫੈਸ਼ਨ ਨੂੰ ਬਹੁਤ ਯਾਦ ਕਰਦੀ ਹਾਂ ਨਾ, ਕਿ ਉਹ ਲੰਮੇ ਮੈਨੂੰ ਬਹੁਤ ਰਵਾਉਂਦੇ ਨੇ ਹੈ ਨਾ।
ਹੂੰ
ਜੇ ਮੈਂ ਇਕੱਲੀ ਬੈਠ ਜਾਣਾ ਤਾਂ ਮੈਨੂੰ ਮੈਨੂੰ ਕਿਤੇ ਨਾ ਕਿਤੇ ਮੈਂ ਬਸ ਮੇਰੇ ਕੋਲ ਸ਼ਬਦ ਨਹੀਂ ਰਹਿੰਦੇ ਹੈ ਨਾ, ਵੀ ਉਹ ਜ਼ਿੰਦਗੀ ਬਹੁਤ ਵਧੀਆ ਵਾਲੀ ਜ਼ਿੰਦਗੀ ਸੀ ਨਾ।
ਹੂੰ ਬੇਫਿਕਰੀ ਜੀ।
ਖਾ ਮੈਂ ਆਪਣੇ ਸਕੂਲ ਨੂੰ ਬਹੁਤ ਮਿਸ ਕਰਦੀ ਹਾਂ।
ਹੂੰ
ਸਭ ਤੋਂ ਗੱਲ ਨਾ ਮੈਂ ਆਪਣੇ ਸਕੂਲ ਨੂੰ ਬਹੁਤ ਜ਼ਿਆਦਾ ਮਿਸ ਕਰਦੀ ਹਾਂ, ਮੈਂ ਆਪਣੇ ਟੀਚਰਸ ਨੂੰ ਬਹੁਤ ਮਿਸ ਕਰਦੀ ਹਾਂ।
ਹੂੰ
ਮੇਰੇ ਟੀਚਰਸ ਮਿਲਦੇ ਰਹਿੰਦੇ ਨੇ ਮੈਨੂੰ ਨਾ ਹੈ ਨਾ, ਅਤੇ ਮੈਂ ਨਾ ਉਹਨਾਂ ਦੇ ਪੈਰ ਛੂਹ ਲਏ ਇੱਕ ਦਿਨ ਹੈ ਨਾ, ਮੇਰੇ ਹੈ ਨਾ ਸਵਿਤਾ ਮੈਮ, ਸ਼ਾਇਦ ਉਹ ਅੱਜ ਇੰਟਰਵਿਊ ਦੇਖਣ ਵੀ ਨਾ, ਤਾਂ ਮੈਂ ਨਾ ਉਹਨਾਂ ਦੇ ਪੈਰ ਛੂਹ ਲਏ।
ਹੂੰ
ਮੈਡਮ ਨੇ ਕਿਹਾ, ਜਸਲੀਨ ਤੂੰ ਮੇਰੇ ਪੈਰ ਕਿਉਂ ਛੂਏ?
ਹੂੰ
ਮੈंने ਕਿਹਾ, ਮੈਮ ਤੁਸੀਂ ਤਾਂ ਮੇਰੇ ਗੁਰੂ ਸੀ ਨਾ, ਅਤੇ ਮੈਨੂੰ ਤਾਂ ਛੂਹਣ ਦਾ ਹੱਕ ਹੈ।
ਹੂੰ
ਅਤੇ ਉਸ ਤੋਂ ਬਾਅਦ ਨਾ ਅਤੇ ਕਹਿੰਦੇ, ਨਹੀਂ ਤੂੰ ਪੈਰ ਨਾ ਛੂਇਆ ਕਰ, ਤੇਰਾ ਅਹੁਦਾ ਬਹੁਤ ਵੱਡਾ ਹੈ। ਮੈਂ ਕਿਹਾ, ਜੀ ਦੇਖੋ ਮੇਰਾ ਅਹੁਦਾ ਕਿੰਨਾ ਵੀ ਵੱਡਾ ਹੋਵੇ ਨਾ, ਉਸਤਾਦ ਤੋਂ ਜਿਹੜਾ ਮਤਲਬ ਕਿ ਗੁਰੂ ਹੈ ਨਾ ਜੀ, ਉਹ ਤੋਂ ਚੇਲਾ ਕਦੇ ਵੱਡਾ ਨਹੀਂ ਹੋ ਸਕਦਾ। ਚੇਲਾ ਕਿੰਨਾ ਵੀ ਚਾਹੇ ਆਪਣੇ ਆਪ ਨੂੰ ਮਹਾਨ ਬਣ ਜਾਵੇ ਹੈ ਨਾ, ਚਾਹੇ ਉਹ ਗੁਰੂ ਤੋਂ ਹੀ ਸਿੱਖਿਆ ਲੈ ਕੇ ਅੱਗੇ ਤੱਕ ਬਣ ਜਾਵੇ ਹੈ ਨਾ। ਜੇ ਮੰਨ ਲਓ ਇੱਕ ਬੰਦਾ ਡੀ ਐਸ ਪੀ ਆ ਨਾ, ਉਹਨੇ ਕਿਸੇ ਨੂੰ ਟੀਚ ਕੀਤਾ, ਪੜ੍ਹਾਇਆ ਲਿਖਾਇਆ ਨਾ, ਉਹ ਤੋਂ ਅੱਗੇ ਇੱਕ ਡੀ I ਜੀ ਬਣ ਗਿਆ, ਕੀ ਉਹ ਡੀ I ਜੀ ਨੂੰ ਜਾ ਕੇ ਸਲੂਟ ਮਾਰੂਗਾ? ਇੱਕ ਵਾਰ ਤਾਂ ਦੇਖੋ ਜੀ ਉਹ ਇਹ ਸੋਚੂਗਾ ਨਾ ਜਿਹੜਾ ਡੀ I ਜੀ ਬਣਿਆ ਵੀ ਯਾਰ ਇਹ ਤਾਂ ਮੇਰਾ ਉਸਤਾਦ ਰਿਹਾ।
ਕੀ ਕਿੰਨਰ ਸਮਾਜ ਦੇ ਵਿੱਚ ਨੌਕਰੀ ਨਹੀਂ ਕਰ ਸਕਦਾ? ਕੀ ਤੁਸੀਂ ਦੁਬਾਰਾ ਅ, ਉਸ ਪ੍ਰੋਫੈਸ਼ਨ 'ਚ ਵਿਚਰ ਨਹੀਂ ਸਕਦੇ? ਕਿ ਸਮਾਜਿਕ ਕੋਈ ਦਿੱਕਤ ਹੈ ਜਾਂ ਨਹੀਂ ਤੁਸੀਂ ਖੁਦ ਜਾਣਾ ਚਾਹੁੰਦੇ?
ਦੇਖੋ ਨੌਕਰੀਆਂ ਤਾਂ ਆਮ ਲੋਕਾਂ ਨੂੰ ਨਹੀਂ ਮਿਲਦੀਆਂ। ਮੈਂ ਮੈਂ ਕਿੰਨਿਆਂ ਨਾਲ ਗੱਲ ਕੀਤੀ ਕਿ ਮੇਰਾ ਹੈਲਥ ਦਾ ਇੰਸ਼ੋਰੈਂਸ ਕਰਾਉਣਾ ਮੈਂਨੇ ਆਪਣਾ, ਵੀ ਮੇਰੀ ਸਿਹਤ ਠੀਕ ਨਹੀਂ ਰਹਿੰਦੀ ਹੈ ਨਾ, ਤਾਂ ਕਿਹਦੇ ਨਾਮ ਕਦੇ ਮੈਨੂੰ ਹੈਲਥ ਇੰਸ਼ੋਰੈਂਸ ਵਾਲਾ ਨਹੀਂ ਮਿਲਿਆ। ਉਹ ਕਹਿੰਦੇ ਜੀ ਜਾਂ ਤਾਂ ਅਸੀਂ ਮੇਲ ਦਾ ਕਰ ਸਕਦੇ ਜਾਂ ਫੀਮੇਲ ਦਾ, ਅਦਰ ਜੈਂਡਰ ਦਾ ਕਰ ਹੀ ਨਹੀਂ ਸਕਦੇ। ਕਿ ਮੈਂ ਇਹਦੇ ਲਈ ਕਿਸੇ ਦੀ ਵੀ ਨਹੀਂ ਹੋਈ ਹੋਈ।
ਅੱਛਾ, ਤੁਹਾਡੀ ਇੰਸ਼ੋਰੈਂਸ ਹੀ ਨਹੀਂ ਹੁੰਦੀ?
ਹਾਲਾਂਕਿ ਮੈਂ ਰਿਟਰਨਾਂ ਭਰਦੇ ਹਾਂ ਅਸੀਂ, ਰਿਟਰਨਾਂ ਮੈਂ ਵੀ ਆਪਣੀਆਂ ਭਰਦੀ ਹਾਂ ਜੀ। ਦੇਖੋ ਮੈਂ ਤਿੰਨ ਲੱਖ ਦੀਆਂ ਰਿਟਰਨਾਂ ਭਰਦੀ ਹਾਂ ਹਰ ਸਾਲ, ਤਿੰਨ ਦੀਆਂ ਕਦੇ ਸਾਢੇ ਤਿੰਨ, ਚਾਰ ਦੀਆਂ, ਇੱਥੇ ਤੱਕ।
ਹੂੰ
ਜਿਵੇਂ ਜਿਵੇਂ ਮਤਲਬ ਸਮਾਂ ਵੱਧਦਾ ਜਾਂਦਾ ਹੈ ਨਾ, ਉਹ ਫਿਰ ਕਹਿੰਦੇ ਮਾਫ ਕਰਨ ਵਾਲੇ ਜਿਹੜੇ ਸਰਕਾਰ ਆ ਉਹ ਤੁਹਾਨੂੰ ਮਾਫ ਕਰਦੀ ਰਹਿੰਦੀ ਹੈ ਨਾ ਉਹ।
ਹੂੰ ਹੂੰ
ਤਾਂ ਉਸ ਤਰ੍ਹਾਂ ਕਿਹਦੇ ਨਾਮ ਮਤਲਬ ਕਿ ਉਹ ਕਰਦਾ, ਮੈਂ ਰਿਟਰਨਾਂ ਭਰਦੀ ਹਾਂ, ਪਰ ਮੈਨੂੰ ਕਿਹਦੇ ਨਾਲ ਮੈਂ ਇਹ ਨਹੀਂ ਸਮਝ ਲੱਗਿਆ ਅੱਜ ਤੱਕ ਵੀ ਮੇਰਾ ਹੈਲਥ ਇੰਸ਼ੋਰੈਂਸ ਹੈ ਹੀ ਨਹੀਂ ਗਾ।
ਬਿਮਾਰੀਆਂ ਤਾਂ ਤੁਹਾਨੂੰ ਵੀ ਲੱਗਦੀਆਂ।
ਬਿਲਕੁਲ ਜੀ ਬਿਲਕੁਲ, ਕਿਹਨੂੰ ਨਹੀਂ ਲੱਗਦੀਆਂ?
ਹਾਂ
ਕਿਸੇ ਨੂੰ ਵੀ ਲੱਗ ਸਕਦੀ ਬਿਮਾਰੀ ਤਾਂ ਜੀ, ਇਹ ਤਾਂ ਕਾਇਆ ਏ, ਇਹਦਾ ਕਿਤੇ ਭਰੋਸਾ ਏ?
ਹਾਂ ਹਾਂ
ਇਹਦਾ ਕੋਈ ਭਰੋਸਾ ਨਹੀਂ ਹੈਗਾ। ਆਹ ਦੇਖੋ ਕੱਲ੍ਹ ਨਾ ਮੈਂ ਦੇਖੋ ਮੇਰੇ ਹੱਥ 'ਤੇ ਨਾ ਮੈਂ ਕੀ ਕਰ ਰਹੀ ਸੀ, ਗੁਰਦੁਆਰਾ ਸਾਹਿਬ ਜਾ ਰਹੀ ਸੀ ਹੈ ਨਾ, ਉੱਥੇ ਨਾ ਥੋੜ੍ਹਾ ਜਿਹਾ ਹੱਥ ਉਹ ਹੋ ਗਿਆ, ਸਲਿੱਪ ਹੋ ਗਿਆ ਹੈ ਨਾ, ਹੱਥ ਸਲਿੱਪ ਹੋ ਗਿਆ, ਦੀਵਾਰ 'ਚ ਵੱਜਿਆ, ਇੰਨੇ 'ਚ ਇੱਥੋਂ ਹੱਥ ਦੁਖਣ ਲੱਗ ਗਿਆ।
ਹੂੰ
ਲਓ ਜੀ, ਕਿਉਂਕਿ ਸਾਡੇ ਖਾਣ ਪੀਣ ਹੀ ਨਹੀਂ ਸਹੀ ਹੈਗੇ।
ਹੂੰ
ਸਾਡੇ ਲਈ ਕੀ ਖਾਣਾ ਪੀਣਾ ਸਹੀ ਹੈ? ਕੋਈ ਕੌ ਕੌਣ ਇਨਸਾਨ ਹੈ ਜਿਹੜਾ ਆਪਣਾ ਡਾਈਟ ਦਾ ਧਿਆਨ ਰੱਖਦਾ?
ਹੂੰ
ਸਭ ਨੂੰ ਇੱਕ ਦੌੜ ਚੱਲ ਰਹੀ ਹੈ, ਇੱਕ ਪੈਸੇ ਦੀ, ਇੱਕ ਕੰਮ ਦੀ, ਇੱਕ ਚਾਲ ਦੀ, ਬਸ ਇੱਕ ਚਲੋ ਚੱਲ ਚਲੋ ਚੱਲ ਚਲੋ ਚੱਲ ਚੱਲ ਰਹੀ ਹੈ ਨਾ।
ਘਰ ਜਾਣਾ ਆਉਣਾ ਹੁੰਦਾ, ਮਾਂ-ਬਾਪ ਨੂੰ ਮਿਲਦੇ ਹੋ?
ਚਲੀ ਜਾਂਦੀ ਹਾਂ ਜੀ ਕਦੇ ਕਦੇ, ਪਿੰਡ ਵੀ ਜਾਂਦੀ ਰਹਿੰਦੀ ਹਾਂ।
ਜਾਂਦੇ ਰਹਿੰਦੇ ਹੋ? ਮੰਮੀ ਡੈਡੀ ਦੀ ਯਾਦ ਆਉਂਦੀ ਹੈ?
ਆਉਂਦੀ ਹੈ ਜੀ, ਆਉਂਦੀ ਹੈ। ਮੰਮੀ ਡੈਡੀ ਦੀ ਯਾਦ ਕਿਹਨੂੰ ਨਹੀਂ ਆਉਂਦੀ ਹੈ ਨਾ? ਆਪਣੇ ਵਿਛੜਿਆਂ ਦੀ ਯਾਦਾਂ ਕਿਹਨੂੰ ਨਹੀਂ ਆਉਂਦੀਆਂ? ਸਭ ਨੂੰ ਹੀ ਆਉਂਦੀਆਂ ਨੇ ਨਾ। ਬਹੁਤ ਸਾਰੇ ਇਹੋ ਜਿਹੇ ਰਿਸ਼ਤੇ ਰਹੇ ਨੇ ਜ਼ਿੰਦਗੀ 'ਚ ਨਾ, ਜਿਨ੍ਹਾਂ ਨੂੰ ਮਤਲਬ ਕਿ ਕਹਿ ਲਓ ਨਾ, ਚਲੋ ਮੇਰੇ ਮਾਂ ਬਾਪ।
ਪਰਿਵਾਰ 'ਚ ਕੌਣ ਕੌਣ ਨੇ ਵੈਸੇ? ਪਰਸਨਲ ਜਿਹਾ ਸਵਾਲ ਹੈ, ਦੱਸਣਾ ਚਾਹੁੰਦੇ ਹੋ ਜਾਂ ਨਹੀਂ?
ਦੇਖੋ, ਮੈਂ ਇਹ ਗੱਲਾਂ ਬਾਰੇ ਦੱਸਣਾ ਨਹੀਂ ਚਾਹੁੰਦੀ, ਕਿਉਂਕਿ ਤੁਹਾਨੂੰ ਪਤਾ ਹੈ ਨਾ ਕਿ ਇਹ ਗੱਲਾਂ ਫਿਰ ਗਾਹਾਂ ਤੋਂ ਗਾਹਾਂ ਬਹੁਤ ਦੂਰ ਤੱਕ ਜਾਂਦੀਆਂ ਨੇ।
ਠੀਕ, ਹਾਂ, ਬਿਲਕੁਲ।
ਮੈਂ ਚਾਹੁੰਦੀ ਵੀ ਨਹੀਂ ਕਿਸੇ ਨੂੰ ਮੇਰਾ ਪਿੰਡ ਪਤਾ ਲੱਗੇ, ਹੈ ਨਾ, ਜਾਂ ਮੈਂ ਕਿੱਥੋਂ।
ਹੂੰ
ਮੈਂ ਸਿਰਫ ਪਟਿਆਲਾ ਹੀ ਦੱਸਦੀ ਹਾਂ, ਬੇਸ਼ੱਕ ਮੇਰਾ ਪਟਿਆਲੇ ਦਾ ਕੋਈ ਨੇੜਲਾ ਪਿੰਡ ਹੈ, ਪਰ ਮੈਂ ਨਹੀਂ ਦੱਸਣਾ ਚਾਹੁੰਦੀ ਇਹ ਚੀਜ਼ਾਂ ਨੂੰ, ਹੈ ਨਾ।
ਹੂੰ ਕੋਈ ਨਹੀਂ, ਇਹ ਤੁਹਾਡਾ ਪਰਸਨਲ ਹੈ ਜੀ। ਬਹੁਤ ਮਿਹਰਬਾਨੀ। ਜਸਲੀਨ ਪਟਿਆਲਾ ਸਾਡੇ ਨਾਲ ਅ, ਖਾਸ ਕਰ ਗੱਲਬਾਤ ਕਰ ਰਹੇ ਤੇ ਬੇਹੱਦ ਖੁੱਲ੍ਹ ਕੇ ਗੱਲਬਾਤ ਕੀਤੀ ਹੈ ਤੇ ਭਾਵੁਕ ਵੀ ਨਜ਼ਰ ਆਏ ਨੇ। ਕਹਿੰਦੇ ਮੈਂ ਦੁਬਾਰਾ ਵਾਈਟ ਕੋਟ ਪਾਉਣਾ ਚਾਹੁੰਦੀ ਹਾਂ, ਉਹ ਜ਼ਿੰਦਗੀ ਦੁਬਾਰਾ ਜੀਣਾ ਚਾਹੁੰਦੀ ਹਾਂ। ਸਕੂਲ ਦੇ ਦਿਨ ਨੂੰ ਯਾਦ ਕਰਕੇ ਅੱਖਾਂ ਭਰ ਆਈਆਂ ਔਰ ਡੀਆਈਜੀ ਭੁੱਲਰ ਵਾਲੇ ਕ੍ਰਿਸ਼ਾਨੂ ਨੇ ਇਹਨਾਂ ਨੂੰ ਵੀ ਨਹੀਂ ਬਖਸ਼ਿਆ। ਕਹਿੰਦੇ ਮੈਡਮ ਤੁਹਾਨੂੰ ਨੌਕਰੀ ਦਵਾਵਾਂਗੇ ਸਰਕਾਰੀ, ਪਰ ਥੋੜ੍ਹਾ ਜਿਹਾ ਚੜਾਵਾ ਚੜਾਉਣਾ ਪੈਣਾ। ਕਿਹੜੇ ਉਹ ਲੋਕ ਨੇ ਜੋ ਕ੍ਰਿਸ਼ਾਨੂ ਤੋਂ ਚੜਾਵਾ ਮੰਗਦੇ ਸੀ, ਕਿਹੜੇ ਉਹ ਪੋਲੀਟੀਸ਼ੀਅਨ ਨੇ ਜਿਨ੍ਹਾਂ ਦੇ ਨਾਲ ਕ੍ਰਿਸ਼ਾਨੂ ਦੇ ਸੰਬੰਧ ਸੀ? ਤਾਂ ਹੁਣ ਕ੍ਰਿਸ਼ਾਨੂ ਨੇ ਤਾਂ ਮਹੰਤਾਂ ਨੂੰ ਵੀ ਨਹੀਂ ਬਖਸ਼ਿਆ। ਕੈਮਰਾ ਪਰਸਨ ਰੌਸ਼ਨ ਨਾਲ ਗਗਨ ਸ਼ੁਕਲਾ, Daily Post Punjabi.